ਥੋੜ੍ਹੇ ਟਾਈਮ ਪਹਿਲਾਂ ਜਦੋਂ ਸਕੂਲੀ ਗੇਮ ਹੋਈ ਸੀ ਤੇ ਆਪਣੀਆਂ ਬੱਚੀਆਂ ਜਿਹੜੀਆਂ ਇਹ ਡਿਸਟ੍ਰਿਕਟ ਲੈਵਲ ਤੇ ਫੁੱਟਬਾਲ ਦੇ ਵਿੱਚ ਵਿਨਰ ਰਹੀਆਂ ਆ ਤੇ ਸਟੇਟ ਲੈਵਲ ਤੇ ਇਹਨਾਂ ਦਾ ਚੌਥਾ ਨੰਬਰ ਰਿਹਾ ਸੀਗਾ ਪੋਜੀਸ਼ਨ।
ਇੱਕ ਆਵਾਜ਼ ਆਈ ਕਿ ਨਹੀਂ, ਅਸੀਂ ਕਰਕੇ ਦਿਖਾਉਣਾ ਪਿੰਡ ਵਾਲਿਆਂ ਨੂੰ। ਫਿਰ ਅਸੀਂ ਕੋਸ਼ਿਸ਼ ਕੀਤੀ, ਦਿਨ ਰਾਤ ਮਿਹਨਤ ਲਾਈ। ਲੋਕੀ 4 ਵਜੇ ਸੁੱਤੇ ਹੁੰਦੇ ਸੀ ਸਰਦੀਆਂ ਦੇ ਟਾਈਮ 'ਚ, ਅਸੀਂ 4 ਵਜੇ ਗਰਾਊਂਡ ਜਾਣਾ, 8 ਵਜੇ ਫਿਰ ਸਕੂਲ ਨੂੰ ਤਿਆਰ ਹੋਣਾ, 10 ਵਜੇ ਸਕੂਲ ਤੋਂ ਜਾਣਾ, 4 ਵਜੇ ਫਿਰ ਵਾਪਿਸ ਆਉਣਾ, ਫਿਰ ਗਰਾਊਂਡ ਆਉਣਾ। ਅਸੀਂ ਮਿਹਨਤ ਲਾਉਣੀ ਟਿਕਾ ਕੇ ਫਿਰ।
ਤੇ ਬੇਨਤੀ ਇਹੀ ਹੈ ਜੀ ਵੀ ਇੱਕ ਵਾਰ ਫੇਰ ਵੀ NRI ਭਰਾ ਜਿੰਨੇ ਵੀ ਸਾਡੇ ਮੇਰੀ ਆਵਾਜ਼ ਸੁਣਦੇ ਆ, ਇੱਕ ਵਾਰੀ ਜ਼ਰੂਰ ਇਹਨਾਂ ਬੱਚਿਆਂ ਲਈ, ਛੋਟੇ ਛੋਟੇ ਬੱਚਿਆਂ ਲਈ, ਇਹ ਨੌਜਵਾਨ ਪੀੜ੍ਹੀ ਵੱਲ ਇੱਕ ਵਾਰੀ ਝਾਤ ਜ਼ਰੂਰ ਪਾਉਣ ਵੀ ਆਉਣ ਵਾਲੇ ਸਮਾਂ ਜਿਹੜਾ ਆਉਣ ਵਾਲਾ ਸਮਾਂ ਜਾਂ ਜਨਰੇਸ਼ਨ ਆ, ਇਹ ਨਸ਼ਿਆਂ ਤੋਂ, ਮੋਬਾਇਲ ਫੋਨਾਂ ਤੋਂ ਬਚ ਕੇ ਖੇਡਾਂ ਵਾਲੇ ਪਾਸੇ ਜੁੜਨ। ਤੇ ਜਿਹੜੀ ਸੋਚ ਆ ਜੀ ਖਾਲਸਾ ਜੀ, ਵੀ ਆਉਣ ਵਾਲੀ ਪੀੜ੍ਹੀ, ਛੋਟੇ ਛੋਟੇ ਬੱਚੇ ਜਿਹੜੇ ਵੀ ਜਿੱਦਾਂ ਕਹਿ ਦਈਏ ਕਿ ਨਸ਼ੇ ਤੋਂ, ਨਸ਼ੇ ਦੀ ਦਲਦਲ ਤੇ ਦੂਸਰਾ ਮੋਬਾਇਲ ਫੋਨ ਦੇ ਗੇਮਾਂ ਦੀ ਦਲਦਲ ਜਿਹੜੀ, ਉਹਦੇ ਵਿੱਚੋਂ ਕੱਢਣ ਦੇ ਲਈ ਇਹ ਛੋਟਾ ਜਿਹਾ ਉਪਰਾਲਾ ਜਿਹੜਾ ਵੀ ਦਾਸ ਨੇ ਆਪਣੇ ਉਸਤਾਦ ਜੀ ਤੋਂ ਸਿੱਖਿਆ ਸੀਗਾ ਤੇ ਉਹਨਾਂ ਨੇ ਜੋ ਕੁਝ ਮੈਨੂੰ ਸਿਖਾਇਆ, ਮੈਂ ਕੋਸ਼ਿਸ਼ ਕਰ ਰਿਹਾ ਵਾਂ ਕਿ ਜੇ ਮੈਂ ਸਿੱਖਿਆ ਤੇ ਮੈਂ ਇਹਨਾਂ ਬੱਚਿਆਂ ਤੱਕ ਉਹ ਚੀਜ਼ਾਂ ਲੈ ਕੇ ਆਵਾਂ ਤੇ ਇਹ ਬੱਚੇ ਵੀ ਇੱਕ ਚੰਗੇ ਲੈਵਲ ਤੇ ਆਪਣੇ ਸਟਰੈਂਥ ਨੂੰ ਲੈ ਕੇ, ਆਪਦੀ ਬਾਡੀ ਨੂੰ ਲੈ ਕੇ ਐਕਟਿਵ ਰਹਿਣ, ਨਸ਼ਿਆਂ ਤੋਂ ਦੂਰ ਰਹਿਣ।
ਬਿਲਕੁਲ।
ਇਹੀ ਸਾਡਾ ਉਪਰਾਲਾ ਚੱਲ ਰਿਹਾ।
ਹੋਰ ਤੁਸੀਂ ਨਾਲ ਇਸ ਦੇ ਨਾਲ
ਤੇ ਸਾਡੇ ਜਿੱਥੇ ਪੰਜਾਬ ਹਰਿਆਣਾ ਦਾ ਨਾਮ ਜਿਹੜਾ ਖੇਡਾਂ ਦੇ ਵਿੱਚ ਬਹੁਤ ਉੱਚਾ ਆ, ਇੱਕ ਰਾਜਸਥਾਨ ਦਾ ਨਾਮ ਵੀ ਖੇਡਾਂ ਦੇ ਵਿੱਚ ਵੱਖਰੇ ਤੌਰ ਤੇ ਅਸੀਂ ਖਾਸ ਕਰਕੇ ਡਿਸਟ੍ਰਿਕਟ ਗੰਗਾਨਗਰ ਦਾ ਨਾਮ ਜਿਹੜਾ ਇੱਕ ਵੱਖਰੇ ਤੌਰ ਤੇ ਇੱਕ ਸੁਚੱਜੇ ਢੰਗ ਨਾਲ ਸੁਨਹਿਰੇ ਅੱਖਰਾਂ ਦੇ ਵਿੱਚ ਲਿਖਣਾ ਚਾਹੁੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Imaan TV, ਮੈਂ ਹਾਂ ਬਲਕਰਨ ਸਿੰਘ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਰਾਜਸਥਾਨ ਦੇ ਵਿੱਚ, ਬਾਰਡਰ ਦੇ ਉੱਤੇ ਪਿੰਡ ਹੈ 38 PS। ਇਸ ਨਗਰ ਦੇ ਸਹਿਯੋਗ ਦੇ ਨਾਲ ਸਾਡੇ ਬੜੇ ਹੀ ਪਿਆਰੇ ਵੀਰ ਲਖਵੀਰ ਸਿੰਘ ਜੀ ਲੱਖਾ ਚੌਂਤੀ ਵਾਲਾ, ਜੋ ਕਿ ਕਾਫੀ ਸਮੇਂ ਤੋਂ ਕਮੈਂਟਰੀ ਦੀ ਸੇਵਾ ਵੀ ਕਰ ਰਹੇ ਹਨ, ਆਪ ਵੀ ਬਹੁਤ ਅੱਛੇ ਪਲੇਅਰ ਰਹੇ ਨੇ। ਸੋ ਉਹਨਾਂ ਨੇ ਇੱਕ ਅਕੈਡਮੀ ਇੱਥੇ ਖੋਲ੍ਹੀ ਹੈ, ਜਿਸ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੋਂ ਬੱਚੇ ਇੱਥੇ ਹਿੱਸਾ ਲੈ ਰਹੇ ਨੇ ਗੇਮਾਂ ਦੇ ਵਿੱਚ। ਸੋ ਅਸੀਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਹੈ, ਤੁਹਾਨੂੰ ਮਿਲਾਉਣੇ ਹੈ ਕਿ ਇਸ ਖਿਲਾੜੀ ਦੀ ਬਦੌਲਤ ਕਿੰਨੇ ਕੁ ਬੱਚਿਆਂ ਨੇ ਅੱਜ ਇਹ ਮੁਹਾਰਤ ਹਾਸਲ ਕੀਤੀ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਅੱਜ Imaan TV channel ਦਾ। ਬਲਕਰਨ ਸਿੰਘ ਜੀ ਖਾਲਸਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਸਾਡੇ ਖੇਡ ਗਰਾਊਂਡ ਲਈ, ਸਾਡੇ ਬੱਚਿਆਂ ਲਈ ਕੱਢ ਕੇ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਲਖਵੀਰ ਸਿੰਘ ਜੀ, ਤੁਹਾਡੇ ਤੋਂ ਪਹਿਲਾਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਗੇਮ ਦੇ ਵਿੱਚ, ਜਿਹੜਾ ਐਡਾ ਸੋਹਣਾ ਤੁਸੀਂ ਉਪਰਾਲਾ ਕੀਤਾ ਹੈ, ਜਿਸ ਉਪਰਾਲੇ ਦੇ ਨਾਲ ਬਹੁਤ ਹੀ ਜਿਹੜੇ ਬੱਚੇ ਨੇ ਉਹ ਨਸ਼ਿਆਂ ਤੋਂ ਮੁਕਤ ਹੋ ਰਹੇ ਨੇ, ਅਤੇ ਜਿੱਥੇ ਸਾਡੇ ਘਰ ਘਰ ਦੇ ਵਿੱਚ ਨਸ਼ੇ ਦੀ ਜਿਹੜੀ ਦਲਦਲ ਹੈ ਉਸ ਦੇ ਵਿੱਚ ਨੌਜਵਾਨ ਫਸ ਚੁੱਕੇ ਨੇ, ਉਹਨਾਂ ਨੂੰ ਕੱਢਣ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਸੋ ਭਾਈ ਸਾਹਿਬ ਜੀ, ਤੁਸੀਂ ਇਹ ਕਿੱਥੋਂ ਇਹ ਗੇਮ ਨੂੰ ਸ਼ੁਰੂਆਤ ਕਿੱਥੋਂ ਕੀਤੀ ਅਤੇ ਤੁਸੀਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਗੇਮ ਖੇਡਦਿਆਂ ਨੂੰ, ਅਤੇ ਅਕੈਡਮੀ ਬਾਰੇ ਜ਼ਰੂਰ ਆਪਣਾ ਵੇਰਵਾ ਦੱਸੋ।
ਹਾਂਜੀ ਖਾਲਸਾ ਜੀ, ਤਕਰੀਬਨ ਜੇ ਮੈਂ ਦੇਖਾਂ ਕਿ ਮੇਰੇ ਨਗਰ ਦੇ ਵਿੱਚ ਮਾਝੇ ਦੀ ਧਰਤੀ ਕਹਿ ਲਈਏ, ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਹੈ ਉਸ ਨਗਰ 'ਤੇ, ਪਿੰਡ 34 PS 10 ਦਾ। ਅਤੇ ਆਮ ਤੌਰ 'ਤੇ ਰਿਸ਼ਪਾਲ ਸਿੰਘ ਪਾਲ, ਰਿਸ਼ਬੇਗ ਸਿੰਘ ਜੀ ਸ਼ੇਗਾ, ਸਾਡੇ ਮੁਖਤਿਆਰ ਸਿੰਘ ਜੀ ਮੁਖਤਿਆਰੀ, ਕੁਲਦੀਪ ਸਿੰਘ ਸਵਰਗਵਾਸੀ, ਇਹਨਾਂ ਨੇ ਆਪਣੇ ਸਮੇਂ 'ਚ ਬਹੁਤ ਤਕੜੀ kabaddi ਖੇਡੀ। ਇਲਾਕੇ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਸੀਗਾ। ਉਹਨਾਂ ਨੂੰ ਦੇਖ ਕੇ ਸਾਡੇ ਸੀਨੀਅਰ ਰਿਸ਼ਪਾਲ ਪਾਲੂ ਬਾਈ, ਲਖਵਿੰਦਰ ਸਿੰਘ ਲੱਖਾ, ਫਿਰ ਅਮਨ ਭਰਾ ਹੋਣੀ ਸਾਡੇ ਉਹ ਆ ਗਏ। ਉਹਨਾਂ ਨੂੰ ਦੇਖ ਕੇ ਅਸੀਂ kabaddi ਸ਼ੁਰੂ ਕੀਤੀ। ਤਕਰੀਬਨ ਮੈਨੂੰ ਲੱਗਦਾ ਕਿ ਮੈਂ 2010-11 ਤੋਂ kabaddi ਜਿਹੜੀ ਸ਼ੁਰੂ ਕਰ ਦਿੱਤੀ ਸੀਗੀ ਹੌਲੀ ਹੌਲੀ। ਅਤੇ ਮੇਰਾ ਸੀਨੀਅਰ ਗੁਰਭੇਜ ਸਿੰਘ ਭੇਜੀ ਸੀਗਾ, ਅੱਜ ਇੰਡੀਅਨ ਆਰਮੀ ਵਿੱਚ ਵੱਡੀਆਂ ਸੇਵਾਵਾਂ ਵੀ ਦੇ ਰਿਹਾ ਭਰਾ ਸਾਡਾ। ਅਤੇ ਜਿਨ੍ਹਾਂ ਦਾ ਕਰਕੇ ਉਹਨਾਂ ਤੋਂ ਸਿੱਖੀ kabaddi, ਹੌਲੀ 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 ਚੇਟਕ ਲੱਗੀ ਕਿ ਆਪਾਂ ਇਸ kabaddi ਨੂੰ ਅੱਗੇ ਲੈ ਕੇ ਜਾਈਏ। ਅਤੇ ਅੱਜ ਇਹ ਸਾਡੇ ਦੇਖਿਆ ਜਾਵੇ ਤਾਂ ਆਪਣੇ ਨਗਰ ਪਿੰਡ 34 PS ਦੇ ਵਿੱਚ ਵੀ ਤਕਰੀਬਨ 25ਵਾਂ 26ਵਾਂ kabaddi ਸਾਲਾਨਾ ਟੂਰਨਾਮੈਂਟ ਵੀ ਬਾਬਾ ਦੀਪ ਸਿੰਘ ਜੀ ਦੇ ਅਪਾਰ ਕਿਰਪਾ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਕਰਵਾਇਆ ਜਾਂਦਾ ਆ, NRI ਭਰਾਵਾਂ ਦੇ ਸਹਿਯੋਗ ਦੇ ਨਾਲ। ਅਤੇ ਉੱਥੋਂ ਇਹ ਸਾਡੀ ਮੁਹਾਰ ਆ ਜਿਹੜੀ ਉੱਥੋਂ ਮਿਲੀ ਆ, ਉਹਨਾਂ ਤੋਂ ਇਹ ਚੇਟਕ ਲੱਗੀ ਆ ਅਤੇ ਅੱਜ ਆਪ ਵੀ ਖੇਡ ਰਹੇ ਹਾਂ ਅਤੇ ਨਾਲ ਬੱਚਿਆਂ ਨੂੰ ਵੀ ਲੈ ਕੇ ਚੱਲ ਰਹੇ ਹਾਂ ਵੀ ਨਸ਼ੇ ਤੋਂ ਦੂਰ ਹੋ ਜਾਣ ਬੱਚੇ।
ਤੁਸੀਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਵੀ ਕੋਚਿੰਗ ਦਿੰਦਿਆਂ ਨੂੰ ਇਹ ਇਸ ਲਾਈਨ ਦੇ ਵਿੱਚ, ਇਸ ਨਗਰ ਦੇ ਵਿੱਚ?
ਤਕਰੀਬਨ ਜੇ ਮੈਂ ਗੱਲ ਕਰਾਂ ਜੀ, ਇੱਕ ਵਾਰ ਮੈਂ ਯਾਦ ਆ ਮੇਰੇ ਕਿ ਗਿਆਸਮਪੁਰ ਦਾ kabaddi ਕੱਪ ਅਸੀਂ ਖੇਡਣ ਗਏ ਸੀਗੇ। ਤਕਰੀਬਨ ਉਦੋਂ ਸਾਡਾ ਮੇਰਾ weight 55-56 kilo ਹੁੰਦਾ ਸੀਗਾ ਅਤੇ ਸਾਡੇ ਸਾਹਮਣੇ ਮਲਕਾਣਾ ਖੁਰਦ ਦੀ ਟੀਮ ਆਈ ਸੀ। ਉਹਨਾਂ ਦੇ ਬਰਾਬਰ ਜਦੋਂ ਮੈਚ ਖੇਡਿਆ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਦਾਂ ਕਰਕੇ ਰਾਜਸਥਾਨ ਦੇ ਵਿੱਚ ਇੱਕ ਸੰਤ ਬਾਬਾ ਗੁਰਪਾਲ ਸਿੰਘ ਜੀ 18 ਐਫ ਵਾਲੇ, ਉਹਨਾਂ ਨੇ ਬਹੁਤ ਹੀ ਸ਼ਾਨਦਾਰ ਇੱਕ ਅਕੈਡਮੀ ਜਿਹੜੀ ਸ਼ੁਰੂ ਕਰ ਰੱਖੀ ਆ ਅਤੇ ਤੁਸੀਂ ਕਿਉਂ ਨਾ ਉਹਦੇ ਵਿੱਚ ਜਾਓ ਵੀ ਤੁਹਾਡਾ ਗੇਮ ਸੋਹਣਾ ਆ। ਉੱਥੇ ਗਏ ਜਦੋਂ ਅਸੀਂ, ਉੱਥੇ ਸਾਡੇ ਬੜੇ ਸਤਿਕਾਰਯੋਗ ਉਸਤਾਦ ਪਰਮਜੀਤ ਸਿੰਘ ਜੀ ਪੰਮਾ ਥਾਂਦੇਵਾਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਨਾਲ ਜਾ ਕੇ ਉਹਨਾਂ ਤੋਂ 3 ਸਾਲ kabaddi ਦੀ ਜਿਹੜੀ ਮੈਂ ਬਰੀਕੀਆਂ ਸਿੱਖੀਆਂ ਅਤੇ ਉੱਥੋਂ ਹੀ ਫਿਰ ਜਿਹੜੀ ਉਹਨਾਂ ਤੋਂ ਸਿੱਖ ਕੇ ਅਤੇ ਉਹਨਾਂ ਦਾ ਹੀ ਇੱਕ ਮਿਹਰ ਭਰਿਆ ਹੱਥ ਜਿਹੜਾ ਮੇਰੇ ਸਿਰ 'ਤੇ ਰਿਹਾ ਅਤੇ ਉੱਥੋਂ ਹੀ ਮੈਂ ਸ਼ੁਰੂਆਤ ਕੀਤੀ ਕਿ ਮੇਰੇ ਕੋਲ 18 ਐਫ ਗੁਰਦੁਆਰਾ ਸਾਹਿਬ ਦੇ ਵਿੱਚ ਬੱਚੀਆਂ ਜਿਹੜੀਆਂ ਉਹਨਾਂ ਨੇ kabaddi ਖੇਡਣੀ ਸ਼ੁਰੂ ਕੀਤੀ ਅਤੇ ਉਹੀ ਚੇਟਕ ਆ ਜਿਹੜੀ ਅੱਜ ਵੀ ਲੱਗੀ ਆ। ਤਕਰੀਬਨ ਮੈਨੂੰ 6-7 ਸਾਲ ਹੋ ਗਿਆ ਕਿ ਮੈਂ ਬੱਚਿਆਂ ਨੂੰ kabaddi ਵਾਲੀ ਲਾਈਨ ਦੇ ਵਿੱਚ ਲੈ ਕੇ ਆ ਰਿਹਾ ਵਾਂ।
ਆਹ ਦਰਸ਼ਕੋ, ਤੁਸੀਂ ਪਿੱਛੇ ਦੇਖ ਸਕਦੇ ਹੋ, ਵੇਖੋ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ, ਉਹ ਸਾਡੀਆਂ ਪਿਆਰੀਆਂ ਧੀਆਂ ਜੋ ਭੈਣਾਂ ਨੇ, ਉਹ ਵੀ ਇਸ ਗੇਮ ਨੂੰ ਬਹੁਤ ਸੋਹਣੇ ਤਰੀਕੇ ਨਾਲ ਖੇਡ ਰਹੀਆਂ ਨੇ। ਉਹ ਪਿੱਛੇ ਨੌਜਵਾਨ ਜਿਹੜੇ ਵੀਰ ਹੈ, ਉਹ ਵੀ ਵੇਖੋ ਗੇਮ ਨੂੰ ਐ ਜਾਰੀ ਨੇ। ਸੋ ਇਹ ਬੜਾ ਉਪਰਾਲਾ, ਬਹੁਤ ਸੋਹਣਾ ਉਪਰਾਲਾ ਭਾਈ ਸਾਹਿਬ ਵੱਲੋਂ। ਹਾਂਜੀ ਭਾਈ ਸਾਹਿਬ ਜੀ, ਇਹ ਦੱਸਣਾ ਕਰੋ ਕਿ ਇਹ ਬੱਚੇ ਤੁਹਾਡੇ ਕੋਲ ਕਿੰਨੇ ਕਿੰਨੇ ਕਿ ਹੋਰ ਵੀ ਬੱਚੇ ਨੇ ਅੱਜ ਪੂਰੇ ਪਲੇਅਰ ਜਾਂ ਨਹੀਂ ਆਏ?
ਇਹ ਭਾਈ ਸਾਹਿਬ ਜੀ, ਪਹਿਲਾਂ ਆਪਣੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ 34 PS ਉੱਥੇ ਆਪਣਾ ਗਰਾਊਂਡ ਸੀਗਾ ਅਤੇ ਉੱਥੇ ਅਸੀਂ ਪ੍ਰੈਕਟਿਸ ਕਰਵਾਉਂਦੇ ਸੀਗੇ। ਅਤੇ ਜਦੋਂ ਆਪਣੇ ਪਿੰਡ ਦਾ 27-28 ਜਨਵਰੀ ਇਹ ਹਰ ਸਾਲ ਜਿਹੜਾ ਸਾਲਾਨਾ ਟੂਰਨਾਮੈਂਟ ਹੁੰਦਾ ਆ, ਉਹ ਟੂਰਨਾਮੈਂਟ ਤੋਂ ਬਾਅਦ ਮੇਰੇ ਕੋਲੇ ਜਿੱਦਾਂ 37 PS ਦੀਆਂ ਬੱਚੀਆਂ ਜਿਹੜੀਆਂ ਹੁਣ ਗਰਾਊਂਡ 'ਚ ਪ੍ਰੈਕਟਿਸ ਲਾ ਰਹੀਆਂ ਆ, ਇਹਨਾਂ ਬੱਚਿਆਂ ਦੀ ਕਾਲ ਆਈ ਜੀ ਇੱਦਾਂ ਕਰਕੇ ਅਸੀਂ ਵੀ ਗਰਾਊਂਡ 'ਚ ਪ੍ਰੈਕਟਿਸ ਲਾਉਣੀ ਆ। ਅਤੇ ਫਿਰ ਮੈਂ ਫਿਲਹਾਲ ਇਹਨਾਂ ਦੇ ਕੋਲੇ ਇਹਨਾਂ ਨਾਲ ਕੰਟੈਕਟ ਕੀਤਾ ਅਤੇ ਪਹਿਲਾਂ ਅਸੀਂ ਉੱਥੇ ਗਰਾਊਂਡ ਲਵਾਉਂਦੇ ਸੀਗੇ ਆਪਣੇ ਪਿੰਡ ਹੀ 34 PS ਦੇ ਵਿੱਚ, ਅਤੇ ਫਿਰ ਅਸੀਂ ਉੱਥੇ ਕੀ ਆ ਕਿ ਇਹਨਾਂ ਨੂੰ ਬੱਚਿਆਂ ਨੂੰ ਦੂਰ ਪੈ ਜਾਂਦਾ ਸੀਗਾ, ਫਿਰ ਉਹਦਾ ਕਰਕੇ ਅਸੀਂ ਉੱਥੋਂ ਇੱਥੇ ਸ਼ੁਰੂ ਕਰ ਦਿੱਤਾ। ਅਤੇ ਇੱਥੇ ਸਾਡੇ ਸਤਿਕਾਰਯੋਗ ਰਾਮ ਸਿੰਘ ਜੀ ਬਰਾੜ ਸਾਹਿਬ ਹੋਣੀ, ਜਿਨ੍ਹਾਂ ਨੇ ਇਹ ਸਾਨੂੰ ਇੰਨੀ ਜਗ੍ਹਾ ਦਿੱਤੀ ਆ ਗਰਾਊਂਡ ਵਾਸਤੇ, ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਰੇ 38 ਪੀ ਦੀ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਪਿਛਲੇ ਦਿਨ ਇੱਕ ਟੂਰਨਾਮੈਂਟ ਵੀ ਬਹੁਤ ਸੋਹਣਾ ਕਰਵਾਇਆ ਅਤੇ ਬਹੁਤ ਹੀ ਵਧੀਆ ਸਾਡੇ ਨਾਲ ਜਿਹੜਾ ਸਹਿਯੋਗ ਦੇ ਰਿਹਾ ਸਾਨੂੰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਤੇ ਇਹ ਸਾਡੀ ਜਿਹੜੀ ਸੋਚ ਆ ਜੀ ਖਾਲਸਾ ਜੀ, ਵੀ ਆਉਣ ਵਾਲੀ ਪੀੜ੍ਹੀ, ਛੋਟੇ ਛੋਟੇ ਬੱਚੇ ਜਿਹੜੇ ਵੀ ਜਿੱਦਾਂ ਕਹਿ ਦਈਏ ਕਿ ਨਸ਼ੇ ਤੋਂ, ਨਸ਼ੇ ਦੀ ਦਲਦਲ ਅਤੇ ਦੂਸਰਾ ਮੋਬਾਇਲ ਫੋਨ ਦੇ ਗੇਮਾਂ ਦੀ ਦਲਦਲ ਜਿਹੜੀ, ਉਹਦੇ ਵਿੱਚੋਂ ਕੱਢਣ ਦੇ ਲਈ ਇਹ ਛੋਟਾ ਜਿਹਾ ਉਪਰਾਲਾ ਜਿਹੜਾ ਵੀ ਦਾਸ ਨੇ ਆਪਣੇ ਉਸਤਾਦ ਜੀ ਤੋਂ ਸਿੱਖਿਆ ਸੀਗਾ ਅਤੇ ਉਹਨਾਂ ਨੇ ਜੋ ਕੁਝ ਮੈਨੂੰ ਸਿਖਾਇਆ, ਮੈਂ ਕੋਸ਼ਿਸ਼ ਕਰ ਰਿਹਾ ਵਾਂ ਕਿ ਜੇ ਮੈਂ ਸਿੱਖਿਆ ਤਾਂ ਮੈਂ ਇਹਨਾਂ ਬੱਚਿਆਂ ਤੱਕ ਉਹ ਚੀਜ਼ਾਂ ਲੈ ਕੇ ਆਵਾਂ ਅਤੇ ਇਹ ਬੱਚੇ ਵੀ ਇੱਕ ਚੰਗੇ ਲੈਵਲ 'ਤੇ ਆਪਣੇ ਸਟਰੈਂਥ ਨੂੰ ਲੈ ਕੇ, ਆਪਦੀ ਬਾਡੀ ਨੂੰ ਲੈ ਕੇ ਐਕਟਿਵ ਰਹਿਣ, ਨਸ਼ਿਆਂ ਤੋਂ ਦੂਰ ਰਹਿਣ।
ਬਿਲਕੁਲ,
ਇਹੀ ਸਾਡਾ ਉਪਰਾਲਾ ਚੱਲ ਰਿਹਾ ਜੀ।
ਹੋਰ ਤੁਸੀਂ ਨਾਲ ਇਸ ਦੇ ਨਾਲ ਕੋਈ ਹੋਰ ਵੀ ਕੋਈ ਐਕਟੀਵਿਟੀ ਕਰਵਾਉਣੀ ਹੈ ਕਿ ਨਾਲ ਇਸ ਗੇਮ ਨੂੰ?
ਹਾਂਜੀ ਬਿਲਕੁਲ, ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੇਰੇ ਕੋਲੇ ਤਕਰੀਬਨ ਬੱਚੇ 7-8 ਪਿੰਡਾਂ ਤੋਂ ਆ ਰਹੇ ਆ, ਜਿਹਦੇ ਵਿੱਚ 5 ਸਾਲ ਤੋਂ ਲੈ ਕੇ ਤਕਰੀਬਨ 20-22 ਸਾਲ ਤੱਕ ਦੇ ਬੱਚੇ ਜਿਹੜੇ ਪ੍ਰੈਕਟਿਸ ਕਰਨ ਆ ਰਹੇ ਆ।
ਹਾਂਜੀ,
ਅਤੇ ਅਸੀਂ ਜਿਵੇਂ ਸਾਡਾ geam ਲੱਗਦਾ ਆ, kabaddi ਦਾ ਲੱਗ ਰਿਹਾ, ਉਸ ਤੋਂ ਬਾਅਦ ਵਿੱਚ ਅਸੀਂ ਇਹਨਾਂ ਦੀ ਐਥਲੈਟਿਕਸ ਦੀ ਜਿਹੜੀਆਂ ਸਕੂਲੀ ਗੇਮਾਂ ਆ, ਲੌਂਗ ਜੰਪ ਹੋ ਗਿਆ, ਹਾਈ ਜੰਪ ਹੋ ਗਿਆ, ਫਿਰ ਅਸੀਂ 100 ਮੀਟਰ ਦੌੜ ਹੋ ਗਈ, ਉਸ ਤੋਂ ਬਾਅਦ ਵਿੱਚ ਨੈਸ਼ਨਲ kabaddi ਹੋ ਗਈ, ਅਤੇ ਇੱਦਾਂ ਵੱਖ-ਵੱਖ ਗੇਮਾਂ ਦੀ ਵੀ ਇਹਨਾਂ ਨੂੰ ਤਿਆਰੀ ਕਰਾ ਰਹੇ ਹਾਂ। 100 ਮੀਟਰ ਆ, 1500 ਮੀਟਰ ਦੀ ਇੱਕ ਬੱਚੀ ਆ ਸਾਡੇ ਕੋਲ ਅਮਨਦੀਪ ਕੌਰ, ਬਹੁਤ ਹੀ ਵਧੀਆ ਸੰਘਰਸ਼ੀਲ ਬੱਚੀ ਆ, ਵਧੀਆ ਟਾਈਮਿੰਗ ਦੇ ਰਹੀ ਆ। 100 ਮੀਟਰ ਦੇ ਬੱਚੇ ਆ ਦੋ ਤਿੰਨ, 100 4x400 relay ਦੇ ਬੱਚੇ ਚੰਗੇ ਸਾਡੇ ਕੋਲੇ, ਅਤੇ ਕੋਸ਼ਿਸ਼ ਚੱਲ ਰਹੀ ਆ ਕਿ ਬੱਚੇ ਸਕੂਲੀ ਗੇਮਾਂ 'ਚ ਵੀ ਅੱਵਲ ਹੋਣ ਅਤੇ ਆਪਣਾ ਮੈਡਲ ਲਾ ਕੇ ਅੱਗੇ ਆਉਣ ਜੀ।
ਬਹੁਤ ਵਧੀਆ ਜੀ। ਵੇਖੋ ਕਿੱਡਾ ਸੋਹਣਾ ਉਪਰਾਲੇ ਦੇ ਨਾਲ ਭਾਈ ਸਾਹਿਬ ਕਹਿੰਦੇ ਵੀ ਹੋਰ ਵੀ ਐਕਟੀਵਿਟੀ ਜੋ ਨੇ ਉਹ ਵੀ ਨਾਲ ਇਹ ਗੇਮਾਂ ਕਰਵਾਉਂਦੇ ਨੇ। ਤੇ ਭਾਈ ਸਾਹਿਬ ਇਹ ਦੱਸਣਾ ਕਰੋ ਕਿ ਪੂਰੇ ਨਗਰ ਦਾ ਸਹਿਯੋਗ ਆ ਤੁਹਾਨੂੰ ਪੂਰਾ, ਕਿ ਕੋਈ ਮਾਇਆ ਪੱਖੋਂ ਜਿਵੇਂ ਬਹੁਤ ਬੱਚਿਆਂ ਦੀ ਸਿਹਤ ਵਾਸਤੇ, ਖੁਰਾਕ ਵਾਸਤੇ ਬਹੁਤ ਜ਼ਿਆਦਾ ਖੁਰਾਕ ਚਾਹੀਦੀ ਇਸ ਗੇਮ ਵਾਸਤੇ ਨਾ, ਕੋਈ ਸਹਿਯੋਗ ਕੋਈ ਕਰਦਾ ਹੈ ਕਿ ਨਹੀਂ?
ਬਿਲਕੁਲ ਜੀ ਖਾਲਸਾ ਜੀ, ਇਹ ਨਾ ਮੈਂ ਕਾਫੀ ਟਾਈਮ ਤੋਂ ਮੇਰੇ ਵਿਚਾਰ ਵੀ ਸੀਗੇ ਵੀ ਜ਼ਰੂਰ ਇਹ ਗੱਲਬਾਤ ਆਪਣੇ ਵਿੱਚ ਹੋਵੇ, ਕਿਉਂਕਿ ਦੇਖੋ ਮੇਰੇ ਕੋਲੇ 37 PS, 38 PS, 36 PS, 35 PS, ਫਿਰ 31 PS, ਫਿਰ ਲੂਣੇ ਵਾਲਾ ਅਤੇ 34 PS, ਕਾਫੀ ਜਿਹੜੇ ਏਰੀਏ ਦੇ ਬੱਚੇ, ਜਿਹੜੇ ਬਾਰਡਰ ਏਰੀਏ ਦੇ ਜਿੰਨੇ ਬੱਚੇ ਆ, ਉਹ ਸਾਰੇ ਤਕਰੀਬਨ ਬੱਚੇ ਪ੍ਰੈਕਟਿਸ ਲਾਉਣ ਵਾਸਤੇ ਆ ਰਹੇ ਆ। ਦੇਖੋ ਛੋਟੇ ਛੋਟੇ ਬੱਚੇ ਆ ਅਤੇ
ਹਾਂ, ਉਹੀ ਮੈਂ ਦੇਖ ਕੇ ਕਹਿ ਰਿਹਾ ਨਾ ਵੀ ਕਿੱਡਾ ਛੋਟੇ ਛੋਟੇ ਬੱਚੇ ਤੁਸੀਂ ਵੇਖ ਸਕਦੇ ਹੋ ਕਿੱਡੀ ਕਿੱਡੀ ਕੁ ਇਹਨਾਂ ਦੀ ਉਮਰ ਹੈ। ਤੇ ਹਾਂਜੀ,
ਇਹ ਫਿਲਹਾਲ ਜਿਸ ਤਰ੍ਹਾਂ ਹੀ ਦੇਖਿਆ ਜਾਵੇ ਕਿ ਅੱਜ ਜੇਕਰ ਆਪਾਂ ਗੱਲ ਪੰਜਾਬ ਦੀ ਕਰ ਲਈਏ ਤਾਂ ਪੰਜਾਬ ਦੇ ਵਿੱਚ ਕਹਿੰਦੇ ਕਿ ਨਸ਼ਾ ਬਹੁਤ ਆ। ਉਹ ਨਸ਼ੇ ਨੂੰ ਬਚਾਉਣ ਵਾਸਤੇ ਲੋਕ ਆਪਣੇ ਘਰੋਂ ਆਪਣੇ ਬੱਚਿਆਂ ਨੂੰ ਗਰਾਊਂਡ ਤੱਕ ਲੈ ਕੇ ਜਾਂਦੇ ਆ, ਅਤੇ ਲੋਕ ਬਾਹਰੋਂ ਸਪੋਂਸਰ ਜਿਹੜੇ NRI ਭਰਾ ਸਾਡੇ, ਉਹ ਬਹੁਤ ਜ਼ਿਆਦਾ ਯੋਗਦਾਨ ਕਰਦੇ ਆ, ਜਿਹੜੇ ਉਹਨਾਂ ਨੂੰ ਗਾਈਡ ਕਰਦੇ ਆ, ਉਹਨਾਂ ਦਾ ਬੱਚਿਆਂ ਦਾ ਵੀ ਇਹ ਵੱਧ ਤੋਂ ਵੱਧ ਵਧੀਆ ਇੱਕ ਲੈਵਲ 'ਤੇ ਜਾਣ ਅਤੇ ਨਸ਼ਿਆਂ ਤੋਂ ਦੂਰ ਹੋ ਜਾਣ। ਅਤੇ ਥੋੜ੍ਹੀ ਜਿਹੀ ਇੱਥੇ ਸਾਡੇ ਰਾਜਸਥਾਨ ਦੇ ਵਿੱਚ ਦੇਖਿਆ ਜਾਵੇ ਤਾਂ ਇਹੀ ਘਾਟ ਆ ਵੀ ਸਾਡੇ ਜਿਹੜੇ ਬੱਚੇ ਆ ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਡਾਇਟ ਦੀ ਵੀ ਲੋੜ ਹੈਗੀ ਆ, ਡਾਇਟ ਦੀ ਖਾਸ ਕਰਕੇ ਬਹੁਤ ਜ਼ਰੂਰਤ ਆ, ਅਤੇ ਸਪੋਰਟ ਬੜੀ ਘੱਟ ਆ ਰਹੀ ਆ, ਬਹੁਤ ਜ਼ਿਆਦਾ ਘੱਟ ਆ ਫਿਲਹਾਲ। ਹੌਲੀ ਹੌਲੀ ਬਾਕੀ ਚੰਗਾ ਕੰਮ ਵਾਸਤੇ ਥੋੜ੍ਹਾ ਜਿਹਾ ਸਮਾਂ ਲੱਗ ਜਾਂਦਾ ਆ ਅਤੇ ਡਾਇਟ ਦੀ ਲੋੜ ਇਹਨਾਂ ਨੂੰ। ਮੈਂ NRI ਜਿੰਨੇ ਮੇਰੇ ਵੀਰ ਦੇਖ ਰਹੇ ਆ Imaan TV channel ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਵੀ ਜਿੰਨੇ ਭਰਾ ਸਾਡੇ ਦੇਖ ਰਹੇ ਆ, ਮੈਂ ਹੱਥ ਜੋੜ ਕੇ ਬੇਨਤੀ ਆ ਵੀ ਜਿੱਥੇ ਆਪਾਂ NRI ਭਰਾ ਹੋਰ ਬਹੁਤ ਕੁਝ ਕਰ ਦਿੰਦੇ ਆ, ਥੋੜ੍ਹਾ ਜਿਹਾ ਦੋ ਕੁ ਸਟੈਪ ਤੁਸੀਂ ਚੱਲ ਕੇ ਇਹਨਾਂ ਬੱਚਿਆਂ ਦੇ ਲਈ ਵੀ ਆਓ। ਮੇਰੀ ਬੇਨਤੀ ਆ ਵੀ ਇਹਨਾਂ ਬੱਚਿਆਂ ਦੇ ਲਈ ਆਪਾਂ ਜ਼ਿਆਦਾ ਨਹੀਂ ਅਤੇ ਥੋੜ੍ਹਾ ਥੋੜ੍ਹਾ ਸਹਿਯੋਗ ਕਰੀਏ, ਤਾਂ ਜੋ ਕਾਫੀ ਗਰੀਬ ਘਰਾਂ ਦੇ ਬੱਚੇ ਆ, ਇਹਨਾਂ ਦੀ ਹੈਲਪ ਵੀ ਹੋ ਸਕੇ ਅਤੇ ਇਹ ਬੱਚੇ ਆਪਦੀ ਜ਼ਿੰਦਗੀ ਦੇ ਵਿੱਚ ਆਪਣਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੈਲਥ ਪੱਖੋਂ ਵੀ ਤਕੜੇ ਹੋ ਜਾਣ ਅਤੇ ਕਿਤੇ ਨਾ ਕਿਤੇ ਬਾਰਡਰ ਏਰੀਆ ਜਾਂ ਗੌਰਮੈਂਟ ਜੋਬ ਲਾ ਕੇ ਆਪਦਾ ਸੈਟਲ ਹੋ ਜਾਣ।
ਬਿਲਕੁਲ ਜਿੰਨੇ ਕੁ ਵੀਰ ਤੁਸੀਂ ਦੇਖ ਰਹੇ ਹੋ ਜਾਂ ਜਿਹੜਾ ਵੀਰ ਇਸ ਵੀਡੀਓ ਨੂੰ ਅਗਾਂਹ ਸ਼ੇਅਰ ਕਰੂਗਾ, ਮੈਂ NRI ਵੀਰਾਂ ਨੂੰ ਅਪੀਲ ਕਰਦਾ ਕਿ ਭਾਈ ਸਾਹਿਬ ਬਹੁਤ ਲੋੜ ਹੈ ਆਪ ਜੀ ਦੇ ਸਹਿਯੋਗ ਦੀ, ਕਿਉਂਕਿ ਬਹੁਤ ਹੀ ਇਹ ਦਰਮਿਆਨੇ ਪਿਆਰਾ ਪਰਿਵਾਰਾਂ ਦੇ ਜਿਹੜੇ ਬੱਚੇ ਨੇ ਇੱਥੇ ਜੋ ਇਹ ਗੇਮ ਲਾਉਂਦੇ ਨੇ, ਸਿੱਖਦੇ ਨੇ ਗੇਮ ਨੂੰ, ਤੇ ਇਹਨਾਂ ਨੇ ਅੱਗੇ ਹੀ ਸਾਡੇ ਦੇਸ਼ ਦਾ, ਸਾਡੇ ਪਿੰਡ ਦਾ, ਸਾਡੇ ਨਗਰ ਦਾ ਜਿਹੜਾ ਨਾਮ ਹੈ ਉਹ ਉੱਚਾ ਕਰਨਾ ਹੈ। ਤੋ ਤੁਸੀਂ ਜ਼ਰੂਰ ਇਹਨਾਂ ਨੂੰ ਸਪੋਰਟ ਕਰਿਓ।
ਥੱਲੇ ਅਸੀਂ ਇਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਦਾਂਗੇ ਤੇ ਤੁਸੀਂ ਇਸ ਨੰਬਰ 'ਤੇ ਇਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ। ਹਾਂਜੀ ਭਾਈ ਸਾਹਿਬ ਜੀ, ਹੋਰ ਕੋਈ ਬੱਚੇ ਜਿਹੜੇ ਸਟੇਟ ਲੈਵਲ 'ਤੇ ਖੇਡ ਕੇ ਆਏ ਹੋਣ ਜਾਂ ਇੱਥੇ ਕੋਈ ਹੈ?
ਹਾਂਜੀ ਬਿਲਕੁਲ, ਥੋੜ੍ਹੇ ਟਾਈਮ ਪਹਿਲਾਂ ਜਦੋਂ ਸਕੂਲੀ ਗੇਮ ਹੋਈ ਸੀ ਤੇ ਆਪਣੀਆਂ ਬੱਚੀਆਂ ਜਿਹੜੀਆਂ ਇਹ ਡਿਸਟ੍ਰਿਕਟ ਲੈਵਲ 'ਤੇ ਫੁੱਟਬਾਲ ਦੇ ਵਿੱਚ ਵਿਨਰ ਰਹੀਆਂ ਆ ਅਤੇ ਸਟੇਟ ਲੈਵਲ 'ਤੇ ਇਹਨਾਂ ਦਾ ਚੌਥਾ ਨੰਬਰ ਰਿਹਾ ਸੀਗਾ, ਪੋਜੀਸ਼ਨ ਰਹੀ ਸੀ।
ਵਾਹ।
ਅਤੇ ਬਸ ਉਹੀ ਆ ਕਿ ਥੋੜ੍ਹਾ ਜਿਹਾ ਪ੍ਰੈਕਟਿਸ ਪੱਖੋਂ, ਥੋੜ੍ਹਾ ਜਿਹਾ ਇਹਨਾਂ ਦੇ ਸ਼ੂਜ਼ ਵਗੈਰਾ ਪ੍ਰੋਪਰ ਨਹੀਂ ਸੀ, ਉਹਨਾਂ ਪੱਖੋਂ ਬੱਚਿਆਂ ਨੇ ਸਟੇਟ ਲੈਵਲ 'ਤੇ ਚੌਥਾ ਜਿਹੜਾ ਸਥਾਨ ਹਾਸਲ ਕੀਤਾ ਹੈਗਾ, ਡਿਸਟ੍ਰਿਕਟ ਲੈਵਲ 'ਤੇ ਪਹਿਲਾ ਨੰਬਰ ਸੀਗਾ। ਅਤੇ ਅੱਜ ਵੀ ਬੱਚੀਆਂ ਹੁਣ ਗਰਾਊਂਡ 'ਚ ਆਈਆਂ, ਬੜਾ ਹਾਰਡ ਵਰਕ ਲਾ ਰਹੀਆਂ ਆ ਅਤੇ ਬਹੁਤ ਵਧੀਆ ਲੱਗਦਾ ਆ ਵੀ ਜਦੋਂ ਸਾਡੇ ਬਾਰਡਰ ਏਰੀਆ ਦੀਆਂ ਬੱਚੀਆਂ ਉੱਠ ਕੇ ਅਤੇ ਰਾਜਸਥਾਨ ਦੇ ਵਿੱਚੋਂ ਸਰਕਲ kabaddi ਦੇ ਲਈ ਅੱਗੇ ਆਈਆਂ ਆ। ਆਮ ਤੌਰ 'ਤੇ ਪੰਜਾਬ ਦੇ ਵਿੱਚ, ਹਰਿਆਣੇ 'ਚ ਦੇਖਦੇ ਹਾਂ, ਬੜੀ ਸਪੋਰਟ ਆ ਬੱਚਿਆਂ ਨੂੰ, ਵੱਡੇ ਵੱਡੇ ਪ੍ਰਾਈਜ਼ ਆ ਅਤੇ ਉਹ ਬੱਚੀਆਂ ਕਾਫੀ ਅੱਗੇ ਖੇਤਰ ਦੇ ਵਿੱਚ ਨਿਕਲ ਗਈਆਂ kabaddi ਨੂੰ ਲੈ ਕੇ। ਅਤੇ ਰਾਜਸਥਾਨ ਤੋਂ ਇਹ ਸਟੈਪ ਜਿਹੜਾ ਸ਼ੁਰੂ ਕੀਤਾ ਆ ਵੀ ਰਾਜਸਥਾਨ ਦੀਆਂ ਬੱਚੀਆਂ ਜਿਹੜੀਆਂ ਇਹ ਵੀ kabaddi ਦੇ ਖੇਤਰ ਦੇ ਵਿੱਚ ਬਹੁਤ ਉੱਚੇ ਲੈਵਲ ਤੱਕ ਜਾਣ, ਇਹਨਾਂ ਨੂੰ ਵੀ ਸਾਡੇ NRI ਭਰਾ ਜਿਹੜੇ ਰਾਜਸਥਾਨ ਦੇ ਖਾਸ ਕਰਕੇ ਉਹ ਇਹਨਾਂ ਦੀ ਬਾਂਹ ਫੜਨ, ਇਹਨਾਂ ਨੂੰ ਵੀ ਇੱਕ ਚੰਗਾ ਸਟੈਂਡ ਮਿਲੇ, ਇਹ ਵੀ ਬੱਚੀਆਂ ਇੱਕ ਚੰਗੇ ਲੈਵਲ 'ਤੇ ਪਰਫੋਰਮੈਂਸ ਕਰਨ ਆਪਦੀ।
ਸਾਨੂੰ ਬੱਚੀ ਮਿਲਾ ਸਕਦੇ ਹੋ?
ਮਨੀਸ਼ਾ।
ਹਾਂਜੀ, ਆਹ ਦੇਖੋ ਬੱਚੀ ਇਹ ਗੇਮ ਲਾ ਕੇ ਆਈ ਹੈ, ਇਹ ਸਟੇਟ ਲੈਵਲ 'ਤੇ ਖੇਲੀ ਹੈ, ਵਿਨਰ ਰਹੀ ਹੈ ਤੇ ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਹੋਰ ਵੀ ਤੁਸੀਂ ਬੱਚੇ ਜਿਹੜੇ ਸਟੇਟ ਲੈਵਲ 'ਤੇ ਖੇਲ ਕੇ ਆਏ ਹੋਣ?
ਬਿਲਕੁਲ ਜੀ, ਆਪਣੇ ਕੁਝ ਬੱਚੇ ਜੇ ਗਰਾਊਂਡ ਦੇ ਵਿੱਚ ਨਹੀਂ ਆਏਗੇ ਫਿਲਹਾਲ, ਹੁਣ ਬੱਚੇ ਆ ਜਿਹੜੇ ਇਹ ਸ਼ੁਰੂਆਤ ਕੀਤੀ ਹੈ, ਕਿਉਂਕਿ ਤਕਰੀਬਨ ਮੈਨੂੰ ਵੀ 3 ਕੁ ਮਹੀਨੇ ਹੋਏ ਇਹਨਾਂ ਬੱਚਿਆਂ ਦੇ ਨਾਲ ਹੁਣ ਜੁੜਿਆ ਅਤੇ ਸਕੂਲ ਦੇ ਵਿੱਚ ਛੁੱਟੀਆਂ ਚੱਲ ਰਹੀਆਂ ਸੀਗੀਆਂ ਅਤੇ ਹੁਣ ਦੁਬਾਰੇ ਸਕੂਲ ਸ਼ੁਰੂ ਹੋਇਆ। ਹੁਣ ਸਾਡੀ ਕੋਸ਼ਿਸ਼ ਆ ਕਿ ਇਹ ਬੱਚੇ ਜਿਹੜੇ ਸਕੂਲੀ ਗੇਮਾਂ ਦੇ ਵਿੱਚ ਅੱਗੇ ਆਉਣ ਅਤੇ ਇਹ ਵਧੀਆ ਲੈਵਲ 'ਤੇ ਜਾਣ, ਸਟੇਟ ਜਾ ਕੇ ਨੈਸ਼ਨਲ ਲੈਵਲ ਤੱਕ ਜਾਣ, ਨੈਸ਼ਨਲ ਤੋਂ ਇੰਟਰਨੈਸ਼ਨਲ ਬਣਨ, ਅਤੇ ਸਾਡੀਆਂ ਤਾਂ ਇਹੀ ਕੋਸ਼ਿਸ਼ਾਂ ਨੇ, ਬਾਕੀ ਅੱਲਾਹ ਪਾਕ ਵਾਹਿਗੁਰੂ 'ਤੇ ਆ।
ਗੁਰੂ ਕਿਰਪਾ ਕਰੇਗਾ, ਕਿਉਂਕਿ ਜਦੋਂ ਬੰਦਾ ਸਹੀ ਰਸਤਾ ਚੁਣਦਾ ਨਾ ਤੇ ਪਰਮਾਤਮਾ ਉਸ ਦਾ ਹਮੇਸ਼ਾ ਸਾਥ ਦਿੰਦਾ। ਸਮਾਂ ਲੱਗਦਾ, ਸਮੇਂ ਦੀ ਲੋੜ ਦੇ ਮੁਤਾਬਕ ਹੀ ਉਹ ਰੱਬ ਜੀ ਜਿਹੜਾ ਸਹਿਯੋਗ ਜ਼ਰੂਰ ਕਰਦਾ। ਸੋ ਸਾਡੇ ਨਾਲ ਸਾਡੀ ਬੜੀ ਪਿਆਰੀ ਭੈਣ ਨੇ। ਹਾਂਜੀ ਭੈਣ ਜੀ, ਵੀ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਗੇਮ ਲਾਉਂਦੇ ਨੂੰ kabaddi
ਸਾਨੂੰ ਜੀ 3, 3.5 ਮਹੀਨੇ ਹੋ ਗਏ।
ਇੱਥੇ ਆਉਂਦੇ ਨੇ ਗਰਾਊਂਡ 'ਚ? ਤੇ ਤੁਸੀਂ ਹੋਰ ਕੋਈ ਗੇਮ ਦੇ ਵਿੱਚ?
ਹਾਂਜੀ, ਗਰਾਊਂਡ 'ਚ। ਹਾਂਜੀ, ਮੈਂ ਸਕੂਲੀ ਗੇਮ 'ਚ ਦੋ ਵਾਰ ਸਟੇਟ ਖੇਡ ਲਈ ਹਾਂ, ਡਿਸਟ੍ਰਿਕਟ ਲੈਵਲ ਜਿੱਤ ਕੇ। ਇੱਕ ਵਾਰੀ ਅਲਵਰ ਖੇਡ ਲਈ ਅਤੇ ਇੱਕ ਵਾਰੀ ਕੋਟਾ ਖੇਡ ਲਈ ਹਾਂ, ਦੋ ਵਾਰ।
ਬਹੁਤ ਵਧੀਆ। ਤੇ ਇੱਥੇ ਜੋ ਗੇਮ ਆ, ਭਾਈ ਸਾਹਿਬ ਤੁਹਾਡੀ ਕੋਚਿੰਗ ਕਰਾ ਰਹੇ, ਤਿਆਰੀ, ਤੇ ਕਿੰਨੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਜੇ ਤੁਹਾਨੂੰ ਪੂਰਾ ਸਹਿਯੋਗ ਦਿੱਤਾ ਜਾਵੇ ਤੇ ਤੁਸੀਂ ਅੱਗੇ ਕੋਈ ਹੋਰ ਇੰਡੀਆ ਦੀ ਟੀਮ ਵਿੱਚ ਜਾਣ ਦੀ ਤਿਆਰੀ?
ਹਾਂਜੀ। ਹਾਂਜੀ। ਹਾਂਜੀ, ਬਹੁਤ ਮਤਲਬ ਕਿ ਕਰਦੇ ਹਾਂ ਕੋਸ਼ਿਸ਼ ਵੀ ਸਾਨੂੰ ਕੋਈ ਸਪੋਰਟ ਕਰੇ, ਮਤਲਬ ਇੱਥੇ ਮਿਹਨਤ ਲਾਈ ਦੀ ਆ ਅਤੇ ਅਸੀਂ ਸੋਚਦੇ ਹਾਂ ਕਿ ਇੱਥੋਂ ਨਿਕਲ ਕੇ ਬਸ ਪੰਜਾਬ ਸਾਈਡ ਖੇਡੀਏ, ਫਿਰ ਉਸ ਤੋਂ ਨੈਸ਼ਨਲ ਇੰਟਰਨੈਸ਼ਨਲ ਤੱਕ ਦੀ ਸਾਡੀ ਸੋਚ ਹੈਗੀ ਆ, ਉੱਥੋਂ ਤੱਕ ਅਸੀਂ ਖੇਡੀਏ। ਬਾਕੀ ਕੁੜੀਆਂ ਨੂੰ ਤਾਂ ਘੱਟ ਸਪੋਰਟ ਕਰੀਦਾ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਹਰ ਘਰੇ ਮਤਲਬ ਜਿੰਨੀਆਂ ਵੀ ਕੁੜੀਆਂ, ਕਈ ਕੁੜੀਆਂ ਨੂੰ ਘਰੇ ਰੱਖਿਆ ਜਾਂਦਾ ਆ ਵੀ ਕਈ ਵਾਰ ਸਕੂਲ ਵੀ ਨਹੀਂ ਭੇਜਿਆ ਜਾਂਦਾ, ਕਹਿੰਦੇ ਵੀ ਲੋਕ ਆਹ ਕਹਿਣਗੇ, ਲੋਕ ਕੁੜੀਆਂ ਨੂੰ ਸਪੋਰਟ ਨਹੀਂ ਕਰਦੇ। ਜ਼ਿਆਦਾਤਰ ਪਿੰਡ ਵਾਲੇ ਜ਼ਿਆਦਾਤਰ ਕੁੜੀਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ। ਮੈਂ ਆਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਕੁੜੀਆਂ ਨੂੰ ਬਾਹਰ ਨਿਕਲਣ ਦਿਓ, ਪੜ੍ਹਨ ਦਿਓ, ਖੇਡਣ ਦਿਓ। ਉਹਨਾਂ ਦੀ ਵੀ ਮਤਲਬ ਕਿ ਉਹਨਾਂ ਦੇ ਵੀ ਕਈ ਸੁਪਨੇ ਹੁੰਦੇ ਆ, ਪਰ ਇਹ ਨਹੀਂ ਕਿ ਕਈ ਕੁੜੀਆਂ ਮਾੜੀਆਂ ਹੁੰਦੀਆਂ, ਉਹਨਾਂ ਦੇ ਕਰਕੇ ਸਾਰੀਆਂ ਕੁੜੀਆਂ ਨੂੰ ਹੀ ਇਹਨਾਂ ਦਾ ਨਤੀਜਾ ਭੁਗਤਣਾ ਪੈਂਦਾ ਆ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਕੁੜੀਆਂ ਗੇਮ ਨਾਲ ਜੁੜਨਾ ਚਾਹੁੰਦੀਆਂ, ਉਹ ਸਾਰੀਆਂ ਜੁੜਨ ਅਤੇ ਘਰਦਿਆਂ ਨੂੰ ਮਨਾਉਣ ਆਪਦੇ ਅਤੇ ਆਪਦੇ ਗੇਮ ਵੱਲ ਧਿਆਨ ਦੇਣ। ਸਾਰੀਆਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ।
ਤੁਹਾਨੂੰ ਕੀ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਹਿਲਾਂ ਸਾਨੂੰ ਗਰਾਊਂਡ ਦਿੱਤਾ ਗਿਆ ਪਿੰਡ 'ਚੋਂ। ਪਿੰਡ 'ਚੋਂ ਕਹਿੰਦੇ ਆ ਵੀ ਕੁੜੀਆਂ ਮੁੰਡਿਆਂ ਨਾਲ ਖੇਡਦੀਆਂ। ਫਿਰ ਉੱਥੋਂ ਸਾਨੂੰ ਗਰਾਊਂਡ 'ਚੋਂ ਵੀ ਕਹਿ ਕਹਿ ਦਿੱਤਾ ਵੀ ਤੁਸੀਂ ਮੁੰਡਿਆਂ ਨਾਲ ਨਹੀਂ ਖੇਡਣਾ, ਜੇ ਖੇਡਣਾ ਆ ਤਾਂ ਇਕੱਲੀਆਂ ਖੇਡੋ। ਫਿਰ ਸਾਨੂੰ ਉੱਥੋਂ ਗਰਾਊਂਡ 'ਚੋਂ ਮਤਲਬ ਕਹਿ ਦਿੱਤਾ ਵੀ ਨਹੀਂ ਖੇਡਣਾ ਇੱਥੇ। ਫਿਰ ਅਸੀਂ ਤਿੰਨ ਮਹੀਨਾ 10 ਕੁ ਦਿਨ ਘਰੇ ਰਹੇ। ਫਿਰ ਅਸੀਂ ਗਰਾਊਂਡ ਦਾ ਇੰਤਜ਼ਾਮ ਕੀਤਾ ਵੀ ਅਸੀਂ ਕਿਹਾ ਵੀ ਅਸੀਂ ਖੇਡਾਂਗੇ, ਉੱਥੇ ਕੋਈ ਗਲਤ ਕੰਮ ਨਹੀਂ ਹੁੰਦਾ। ਜੇ ਗਲਤ ਕੰਮ ਹੁੰਦਾ ਹੁੰਦਾ ਤਾਂ ਹੁਣ ਤੱਕ ਇੱਥੇ ਕੁੜੀ ਘਰੇ ਨਾ ਆਉਂਦੀ ਦੁਬਾਰਾ। ਅਤੇ ਅਸੀਂ ਫਿਰ ਕਿਹਾ, ਕੁੜੀਆਂ ਨੂੰ ਸਮਝਾਇਆ, ਘਰਦਿਆਂ ਨੂੰ ਸਮਝਾਇਆ। ਘਰਦੇ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਗੀ, ਲੋਕ ਬਥੇਰਾ ਕੁਛ ਕਹਿੰਦੇ ਆ ਵੀ ਕੁੜੀਆਂ ਐਵੇਂ ਆ ਉਵੇਂ ਜੋ ਵੀ ਆ। ਘਰਦੇ ਕਹਿੰਦੇ ਸਾਨੂੰ ਤੁਹਾਡੇ 'ਤੇ ਵਿਸ਼ਵਾਸ ਆ, ਤੁਸੀਂ ਜਿੱਥੇ ਮਰਜ਼ੀ ਜਾ ਕੇ ਖੇਡੋ। ਬਸ ਅਸੀਂ ਫਿਰ ਗਰਾਊਂਡ ਤਿਆਰ ਕੀਤਾ, ਫਿਰ ਦੁਬਾਰੇ ਅਸੀਂ ਗਰਾਊਂਡ 'ਚ ਖੇਡਣਾ ਸ਼ੁਰੂ ਕਰ ਦਿੱਤਾ।
ਬਹੁਤ ਸੋਹਣੇ ਤਰੀਕੇ ਨਾਲ ਧੀ ਨੇ ਦੱਸਿਆ ਕਿ ਦਰਸ਼ਕੋ, ਇਹ ਬਿਲਕੁਲ ਇਹ ਜੋ ਗੱਲਾਂ ਕੀਤੀਆਂ ਨੇ ਬਿਲਕੁਲ ਖਰੀਆਂ ਨੇ, ਕਿਉਂਕਿ ਧੀ ਨੂੰ, ਕੁੜੀ ਨੂੰ ਹਮੇਸ਼ਾ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਬਾਕੀ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਨਾਲ। ਹਾਂਜੀ,
ਦੇਖੋ ਜੀ, ਮੈਂ ਇਹੀ ਗੱਲ ਦੱਸਣਾ ਚਾਹੁੰਦਾ ਕਿ ਦੇਖੋ, ਇਹ ਇੱਕ ਪਰਿਵਾਰ ਦੀਆਂ ਚਾਰ ਬੱਚੀਆਂ ਆ ਅਤੇ ਇੱਕ ਇਹਨਾਂ ਦਾ ਭਾਈ ਆ ਛੋਟਾ ਜਿਹਾ, ਅਤੇ ਇਹ ਚਾਰੇ ਬੱਚੀਆਂ ਹੀ ਗਰਾਊਂਡ ਦੇ 'ਚ ਆਉਂਦੀਆਂ ਆ।
ਠੀਕ ਆ,
ਪਿਛਲੇ ਦਿਨ ਹੀ ਜਿਹੜਾ ਆਪਣੇ ਇੱਥੇ ਟੂਰਨਾਮੈਂਟ ਕਰਾਇਆ ਗਿਆ, ਉਸ ਟੂਰਨਾਮੈਂਟ ਦੇ ਵਿੱਚ ਬੈਸਟ ਰੇਡਰ ਆ ਜਿਹੜੀ ਇਹਨਾਂ ਦੀ ਵੱਡੀ ਸਿਸਟਰ ਰਹੀ ਆ ਅਤੇ ਬੈਸਟ ਸਟੋਪਰ ਸੀ ਜਿਹੜੀ ਉਹ ਇਹ ਬੱਚੀ ਰਹੀ ਸੀ। ਇਹ ਸਾਡੀ ਮਨੀਸ਼ਾ ਬੱਚੀ ਆ। ਇਹ ਚਾਰ ਭੈਣਾਂ ਆ ਅਤੇ ਚਾਰੇ ਭੈਣਾਂ, ਇੱਕ ਇਹਨਾਂ ਦਾ ਛੋਟਾ ਭਰਾ ਆ, ਉਹ ਚਾਰੇ ਹੀ ਇੱਥੇ ਗਰਾਊਂਡ 'ਚ ਵਰਕਆਊਟ ਕਰਦੇ ਆ।
ਬਹੁਤ ਵਧੀਆ ਜੀ। ਵੇਖੋ, ਇੱਕ ਉਸ ਬਾਰਡਰ ਦੇ ਉੱਤੋਂ ਜਮਾਂ ਲਾਗੇ ਪਿੰਡ ਜਿਹੜਾ, ਜਿੱਥੇ ਕੋਈ ਨਾਮ ਹੀ ਨਹੀਂ ਕੋਈ ਗੇਮ ਦਾ ਇੱਦਾਂ ਦਾ, ਤੇ ਵੇਖੋ ਇਹ ਵੀਰ ਦਾ ਕਿੱਡਾ ਸੋਹਣਾ ਉਪਰਾਲਾ ਹੈ ਜਿਹਨੇ ਧੀਆਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਗੇਮਾਂ ਦੇ ਵਿੱਚ। ਭਾਈ ਸਾਹਿਬ ਜੀ, ਹੋਰ ਵੀ ਤੁਸੀਂ ਕੁਝ ਮੀਡੀਆ ਸਾਹਮਣੇ ਕੁਝ ਕਹਿਣਾ ਚਾਹੁੰਦੇ ਹੋ, ਕੋਈ ਅੰਦਰ ਦੀ ਤੁਹਾਡੀ ਖਿਆਲਾਤ ਹੋਣ?
ਬਿਲਕੁਲ ਜੀ, ਮੈਂ ਬੇਨਤੀ ਆਪਣੀ ਇਹੀ ਆ, Imaan TV ਦੇ ਰਾਹੀਂ ਮੈਂ ਸਾਰੇ NRI ਵੀਰਾਂ ਨੂੰ, ਸਾਰੇ ਇਲਾਕੇ ਨੂੰ ਮੈਂ ਬੇਨਤੀ ਕਰਾਂਗਾ। ਦੇਖੋ, ਇਹ ਬੱਚੀ ਆ ਸਾਡੀ, ਇਹ ਬੱਚੀਆਂ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਨੇ, ਫਿਲਹਾਲ ਮੈਨੂੰ 27 28 ਜਨਵਰੀ ਆਪਣੇ ਪਿੰਡ ਦਾ ਟੂਰਨਾਮੈਂਟ ਮੈਂ ਪਹਿਲਾਂ ਵੀ ਦੱਸਿਆ ਕਿ ਖੇਡਿਆ ਗਿਆ ਜਦੋਂ, ਅਤੇ ਉਸ ਤੋਂ ਫਿਲਹਾਲ 4-5 ਦਿਨ ਬਾਅਦ ਇਹਨਾਂ ਨੇ ਹੌਸਲਾ ਕਰਕੇ ਇੱਕ ਕਾਲ ਕੀਤੀ ਕਿ ਇੱਦਾਂ ਕਰਕੇ ਜੀ ਅਸੀਂ 37 PS ਤੋਂ ਬੋਲਦੇ ਹਾਂ ਅਤੇ ਅਸੀਂ ਪ੍ਰੈਕਟਿਸ ਕਰਨਾ ਚਾਹੁੰਦੇ ਹਾਂ। ਮੈਨੂੰ ਬੜੀ ਅੰਦਰੋਂ ਖੁਸ਼ੀ ਹੋਈ ਕਿ ਯਾਰ ਇੱਕ ਬਾਰਡਰ ਦਾ ਏਰੀਆ, ਜਿਹੜੀਆਂ ਬੱਚੀਆਂ ਬਹੁਤ ਗੇਮਾਂ ਨੂੰ ਲੈ ਕੇ ਪਿਛੜੇ ਤੌਰ ਚੱਲ ਰਹੀਆਂ ਸੀਗੀਆਂ, ਉਹਨਾਂ ਬੱਚਿਆਂ ਨੇ ਜੇ ਐਡਾ ਵੱਡਾ ਹੌਸਲਾ ਕੀਤਾ। ਅਤੇ ਮੈਂ ਆਪਣਾ ਆਪਦਾ ਗਰਾਊਂਡ ਛੱਡ ਕੇ, ਮੇਰੇ ਬੱਚੇ ਜਿਹੜੇ ਉੱਥੇ ਪ੍ਰੈਕਟਿਸ ਕਰਦੇ ਸੀ, ਇੱਕ ਵਾਰੀ ਉਹਨਾਂ ਨੂੰ ਰੈਸਟ ਦੇ ਕੇ ਇਹਨਾਂ ਬੱਚਿਆਂ ਦੇ ਨਾਲ ਕੰਟੈਕਟ ਕੀਤਾ, ਕੋਸ਼ਿਸ਼ ਕੀਤੀ ਵੀ ਇਹ ਬੱਚਿਆਂ ਦੇ ਗੇਮ ਆ ਜਿਹੜਾ ਇਹਨਾਂ ਦਾ ਜਿਹੜਾ ਸ਼ੌਂਕ ਆ ਉਹ ਦਬਿਆ ਨਾ ਰਹਿ ਜੇ। ਅਤੇ ਫਿਰ ਇਹਨਾਂ ਦੇ ਨਾਲ ਕੰਟੈਕਟ ਕਰਕੇ ਇਹਨਾਂ ਨੂੰ ਜਿੱਥੋਂ ਤੱਕ ਵੀ ਮੇਰੇ ਤੋਂ ਹੋਇਆ ਮੈਂ ਕੋਸ਼ਿਸ਼ ਕੀਤੀ ਇਹਨਾਂ ਨੂੰ ਗੇਮ ਦੇ ਅੱਗੇ ਲੈ ਕੇ ਆਉਣ ਦੀ, ਮਿਹਨਤ ਕਰਵਾਈ। ਬਾਕੀ ਵਾਹਿਗੁਰੂ ਨੇ ਸਾਡਾ ਸਾਥ ਦਿੱਤਾ ਆ ਅਤੇ ਵਧੀਆ ਸਾਨੂੰ 38 ਪਿਆਰ ਦੇ ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਬਾਬਾ ਦੀਪ ਸਿੰਘ kabaddi ਕਲੱਬ ਵੱਲੋਂ ਬੜਾ ਸਹਿਯੋਗ ਮਿਲ ਰਿਹਾ ਆ।
ਤੇ ਬੇਨਤੀ ਇਹੀ ਆ ਜੀ ਵੀ ਇੱਕ ਵਾਰ ਫੇਰ ਵੀ NRI ਭਰਾ ਜਿੰਨੇ ਵੀ ਸਾਡੇ ਮੇਰੀ ਆਵਾਜ਼ ਸੁਣਦੇ ਆ, ਇੱਕ ਵਾਰੀ ਜ਼ਰੂਰ ਇਹਨਾਂ ਬੱਚਿਆਂ ਵੱਲ, ਛੋਟੇ ਛੋਟੇ ਬੱਚਿਆਂ ਵੱਲ, ਇਹ ਨੌਜਵਾਨ ਪੀੜ੍ਹੀ ਵੱਲ ਇੱਕ ਵਾਰੀ ਝਾਤ ਜ਼ਰੂਰ ਪਾਉਣ ਵੀ ਆਉਣ ਵਾਲੇ ਸਮਾਂ ਜਿਹੜਾ ਆਉਣ ਵਾਲਾ ਸਮਾਂ ਜਾਂ ਜਨਰੇਸ਼ਨ ਆ, ਇਹ ਨਸ਼ਿਆਂ ਤੋਂ, ਮੋਬਾਇਲ ਫੋਨਾਂ ਤੋਂ ਬਚ ਕੇ ਖੇਡਾਂ ਵਾਲੇ ਪਾਸੇ ਜੁੜਨ। ਅਤੇ ਸਾਡੇ ਜਿੱਥੇ ਪੰਜਾਬ ਹਰਿਆਣੇ ਦਾ ਨਾਮ ਜਿਹੜਾ ਖੇਡਾਂ ਦੇ ਵਿੱਚ ਬਹੁਤ ਉੱਚਾ ਆ, ਇੱਕ ਰਾਜਸਥਾਨ ਦਾ ਨਾਮ ਵੀ ਖੇਡਾਂ ਦੇ ਵਿੱਚ ਵੱਖਰੇ ਤੌਰ 'ਤੇ ਅਸੀਂ ਖਾਸ ਕਰਕੇ ਡਿਸਟ੍ਰਿਕਟ ਗੰਗਾਨਗਰ ਦਾ ਨਾਮ ਜਿਹੜਾ ਇੱਕ ਵੱਖਰੇ ਤੌਰ 'ਤੇ ਇੱਕ ਸੁਚੱਜੇ ਢੰਗ ਨਾਲ ਸੁਨਹਿਰੇ ਅੱਖਰਾਂ ਦੇ ਵਿੱਚ ਲਿਖਣਾ ਚਾਹੁੰਦੇ ਹਾਂ। ਅਤੇ ਇਹੀ ਸਾਡਾ ਉਪਰਾਲਾ ਆ। ਅਤੇ ਬੜਾ ਵਧੀਆ ਪਿਆਰੀਆਂ ਜਿਹੀਆਂ ਬੱਚੀਆਂ ਆ ਜਿਹੜੀਆਂ ਮਿਹਨਤ ਲਾਉਂਦੀਆਂ ਆ। ਅਤੇ ਦੇਖੋ ਤੁਸੀਂ ਗਰਾਊਂਡ 'ਚ ਛੋਟੇ ਛੋਟੇ ਬੱਚੇ ਵੀ ਆ ਅਤੇ ਅੱਜ ਇਹਨਾਂ ਨੇ ਹੰਭਲਾ ਮਾਰਿਆ, ਕੋਸ਼ਿਸ਼ ਕੀਤੀ ਆ ਅਤੇ ਕਾਫੀ ਟੂਰਨਾਮੈਂਟ ਵੀ ਖੇਡੇ ਇਹਨਾਂ ਬੱਚਿਆਂ ਨੇ। ਉਹ ਤੁਸੀਂ ਇਹਨਾਂ ਨਾਲ ਜਿਹੜੇ ਖੇਡ ਕੇ ਆਈਆਂ ਉਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ, ਕੰਟੈਕਟ ਪੁੱਛ ਸਕਦੇ ਹੋ ਉਹਨਾਂ ਨੂੰ।
ਹਾਂਜੀ, ਇੱਕ ਮੈਂ ਤੁਹਾਨੂੰ ਵਿਚਾਰ ਕਰਨਾ ਚਾਹੁੰਦਾ ਵੀ ਜਿਵੇਂ ਤੁਸੀਂ ਇੰਨਾ ਜ਼ੋਰ ਲਾ ਰਹੇ ਹੋ ਬੱਚਿਆਂ ਵਾਸਤੇ, ਮਿਹਨਤ ਕਰਵਾ ਰਹੇ ਇਹਨਾਂ ਦਾ, ਵੀ ਤੁਹਾਨੂੰ ਕੀ ਨਗਰ ਵੱਲੋਂ ਤੁਹਾਡੇ ਵਾਸਤੇ ਕੋਈ ਸੇਵਾ ਪਾਣੀ?
ਫਿਲਹਾਲ ਕਾਫੀ ਟਾਈਮ ਤੋਂ ਜਿੱਦਾਂ ਮੈਂ ਦੇਖ ਰਿਹਾ ਵਾਂ ਕਿ ਮੇਰੇ ਕੋਲ ਤਕਰੀਬਨ 35 ਤੋਂ 40 ਬੱਚੇ ਡੇਲੀ ਗਰਾਊਂਡ ਆਉਂਦੇ ਆ। ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੇ ਕੋਲੇ ਕਾਫੀ ਜਿਹੜੇ ਜੇ ਪਿਛੜਾ ਵਰਗ ਕਹਿ ਦਈਏ ਜਾਂ ਫਿਰ ਗਰੀਬ ਘਰਾਂ ਦੇ ਬੱਚੇ ਆ ਜਿਹੜੇ ਉਹ ਆ ਰਹੇ ਆ। ਅਤੇ ਫਿਲਹਾਲ ਜਿਹੜੇ ਬੱਚੇ ਮੈਨੂੰ, ਮੈਂ ਤਕਰੀਬਨ ਜ਼ਿਆਦਾ ਫੀਸ ਨਹੀਂ ਇਹਨਾਂ ਤੋਂ ਲੈਂਦਾ ਗਾ। ਤਕਰੀਬਨ ਜਿਹੜੇ ਬੱਚੇ ਮੈਨੂੰ ਫੀਸ ਡਿਜ਼ਰਵ ਕਰਕੇ ਦੇ ਸਕਦੇ ਆ, ਮੈਂ ਉਹਨਾਂ ਤੋਂ ਲੈ ਲੈਂਦਾ ਆ। ਅਤੇ ਬਾਕੀ ਐਜ ਏ ਕਮੈਂਟਰ ਆ ਮੈਂ, ਜਦੋਂ ਕਿਤੇ ਮੈਨੂੰ ਲੱਗਦਾ ਆ ਵੀ ਹਾਂ ਯਾਰ ਅੱਜ ਮੈਨੂੰ ਲੋੜ ਹੈਗੀ ਆ, ਅਤੇ ਕਿਤੇ ਨਾ ਕਿਤੇ ਮੈਂ ਟੂਰਨਾਮੈਂਟ 'ਤੇ ਕਮੈਂਟਰੀ ਕਰਨ ਚੱਲ ਜਾਂਦਾ ਆ ਅਤੇ ਮੈਂ ਆਪਦਾ ਸਿਸਟਮ ਉੱਦਾਂ ਪੂਰਾ ਕਰ ਲੈਂਦਾ ਆ। ਮੈਂ ਜਿਹੜੇ ਬੱਚੇ ਨਹੀਂ ਦੇ ਸਕਦੇ ਫੀਸ, ਆਪਾਂ ਉਹਨਾਂ ਤੋਂ ਫੀਸ ਨਹੀਂ ਲਈਦੀ ਗੀ। ਅਤੇ ਫਿਲਹਾਲ ਅਜੇ ਤੱਕ ਦਾ ਇਹੀ ਸ਼ੌਂਕ ਆ, ਇਹੀ ਦਿਲ ਦੀ ਚਾਹਨਾ ਆ ਕਿ ਜੇ ਮੈਂ ਮੇਰੇ ਉਸਤਾਦ ਜੀ ਤੋਂ ਕੁਝ ਸਿੱਖਿਆ ਵਾ ਅਤੇ ਮੈਂ ਵੀ ਇਹਨਾਂ ਬੱਚਿਆਂ ਨੂੰ ਕਿਤੇ ਨਾ ਕਿਤੇ ਸੈਟਲ ਕਰ ਦੇਵਾਂ। ਅਗਰ ਇਹ ਬੱਚੇ ਕਿਤੇ ਸੈਟਲ ਹੋ ਗਏ, ਮੇਰੀ ਫੀਸ, ਮੇਰਾ ਹਰਜਾਨਾ, ਮੈਨੂੰ ਸਭ ਕੁਝ ਹੀ ਮਿਲ ਜਾਣਾ ਆ।
ਬਹੁਤ ਵਧੀਆ ਸੋਚ ਹੈ। ਹਾਂ ਬੇਟਾ, ਹੋਰ ਤੁਸੀਂ ਕਿੱਥੇ ਕਿੱਥੇ ਖੇਡੇ ਹੋ?
ਅਸੀਂ ਥੋੜ੍ਹਾ ਟਾਈਮ 3 ਕੁ ਮਹੀਨੇ ਹੋਇਆ ਸੀ, 3 10 10 9-10 ਟੂਰਨਾਮੈਂਟ ਹੀ ਹਜੇ ਖੇਡਿਆ। ਪਹਿਲਾਂ ਪਹਿਲਾਂ ਸ਼ੁਰੂ 'ਚ ਤਾਂ ਸਾਡਾ ਗੇਮ ਮਤਲਬ ਵਧੀਆ ਨਹੀਂ ਸੀ ਜਮਾਂ ਵੀ।
ਨਹੀਂ, kabaddi 'ਚ ਕਿ ਫੁੱਟਬਾਲ 'ਚ?
ਫੁੱਟਬਾਲ 'ਚ ਤਾਂ ਮਤਲਬ ਵਧੀਆ ਖੇਡਿਆ ਸੀ। ਦੋ ਵਾਰੀ ਮੈਂ ਡਿਸਟ੍ਰਿਕਟ ਇੱਥੋਂ ਮਤਲਬ ਕਿ ਜਿੱਤ ਕੇ ਅਤੇ ਸਟੇਟ ਖੇਡ ਲਈਆਂ।
ਠੀਕ ਹੈ।
ਉੱਥੇ ਮਤਲਬ ਸਕੂਲੀ ਗੇਮਾਂ ਦੇ ਵਿੱਚ ਵਧੀਆ ਮਤਲਬ ਖੇਡਿਆ। ਅਤੇ ਇੱਥੇ ਫਿਰ ਉਸ ਤੋਂ ਬਾਅਦ ਅਸੀਂ kabaddi ਸ਼ੁਰੂ ਕੀਤੀ। ਪਹਿਲਾਂ ਪਹਿਲਾਂ ਸਾਨੂੰ ਥੋੜ੍ਹਾ ਨੌਲੇਜ ਹੈ ਨਹੀਂ ਸੀਗਾ। ਇੱਕ ਦੋ ਟੂਰਨਾਮੈਂਟ ਖੇਡਿਆ, ਫਿਰ ਥੋੜ੍ਹਾ ਬਹੁਤ ਨੌਲੇਜ ਆਇਆ ਕਿ ਐਵੇਂ ਨਹੀਂ, ਇੱਥੇ ਗਲਤੀ ਹੁੰਦੀ ਆ, ਜੋ ਵੀ ਮਰਜ਼ੀ। ਜਿਵੇਂ ਕਰਕੇ ਅਸੀਂ ਫਿਰ ਸ਼ੁਰੂ ਕੀਤਾ, ਮਿਹਨਤ ਲਾਉਣੀ ਜ਼ਿਆਦਾ ਹੀ ਸ਼ੁਰੂ ਕੀਤੀ। ਫਿਰ ਲੋਕ ਇੱਕ ਤਾਂ ਕੁੜੀਆਂ ਨੂੰ ਸਪੋਰਟ ਨਹੀਂ ਕਰਦੇ, ਪਿੰਡਾਂ ਵਾਲੇ ਕਹਿੰਦੇ ਸੀ ਵੀ ਕੁੜੀਆਂ ਕੁਛ ਨਹੀਂ ਕਰ ਸਕਦੀਆਂ, ਇਹ ਟੀਮ ਨਹੀਂ ਜਿੱਤ ਸਕਦੀ। ਫਿਰ ਬਾਅਦ 'ਚ ਮਤਲਬ ਅੰਦਰੋਂ ਹੀ ਇੱਕ ਆਵਾਜ਼ ਆਈ ਕਿ ਨਹੀਂ, ਅਸੀਂ ਕਰਕੇ ਦਿਖਾਉਣਾ ਪਿੰਡ ਵਾਲਿਆਂ ਨੂੰ। ਫਿਰ ਅਸੀਂ ਕੋਸ਼ਿਸ਼ ਕੀਤੀ, ਦਿਨ ਰਾਤ ਮਿਹਨਤ ਲਾਈ। ਲੋਕ 4 ਵਜੇ ਸੁੱਤੇ ਹੁੰਦੇ ਸੀ ਸਰਦੀਆਂ ਦੇ ਟਾਈਮ 'ਚ, ਅਸੀਂ 4 ਵਜੇ ਗਰਾਊਂਡ ਜਾਣਾ, 8 ਵਜੇ ਫਿਰ ਸਕੂਲ ਨੂੰ ਤਿਆਰ ਹੋਣਾ, 10 ਵਜੇ ਸਕੂਲ ਤੋਂ ਜਾਣਾ, 4 ਵਜੇ ਫਿਰ ਵਾਪਿਸ ਆਉਣਾ, ਫਿਰ ਗਰਾਊਂਡ ਆਉਣਾ। ਅਸੀਂ ਮਿਹਨਤ ਲਾਉਣੀ ਟਿਕਾ ਕੇ। ਫਿਰ ਅਸੀਂ ਬਸ ਇੱਥੋਂ ਤੱਕ ਹੁਣ ਦੋ ਮਤਲਬ ਟੂਰਨਾਮੈਂਟ ਹੁਣ ਦੋ ਜਿੱਤ ਲਏ ਲਗਾਤਾਰ ਹੀ। ਉਸ ਤੋਂ ਬਾਅਦ 3-4 ਮੈਚਾਂ ਤੋਂ ਬਾਅਦ ਟੂਰਨਾਮੈਂਟ ਜਿੱਤਿਆ। ਫਿਰ ਅਸੀਂ ਹੁਣ ਆਹੀ ਕੋਸ਼ਿਸ਼ ਆ ਸਾਡੀ ਕਿ ਅਗਲੇ ਟੂਰਨਾਮੈਂਟ ਅਸੀਂ ਜਿੱਤਣੇ ਆ ਅਤੇ ਲੋਕਾਂ ਦੇ ਮੂੰਹ ਬੰਦ ਕਰਨੇ ਆ ਕਿ ਕੁੜੀਆਂ ਨੂੰ ਸਪੋਰਟ ਕਰੋ। ਜੇ ਕੁੜੀਆਂ ਨੂੰ ਨਿਕਲਣ ਨਹੀਂ ਦਿੰਦੇ ਘਰੋਂ ਬਾਹਰ, ਕੁੜੀਆਂ 'ਤੇ ਆਹੀ ਬਲੇਮ ਲਾਇਆ ਜਾਂਦਾ ਕਿ ਕੁੜੀਆਂ ਗਰਾਊਂਡ 'ਚ kabaddi ਨਹੀਂ ਸਿੱਖਦੀਆਂ, ਗਲਤ ਕੰਮ ਕਰਦੀਆਂ, ਇਹ ਸਰਾਸਰ ਗਲਤ ਮੰਨਿਆ ਜਾਂਦਾ, ਕਿਉਂਕਿ ਇੱਥੇ ਸਾਰੇ ਹੁੰਦੇ ਆ, ਕੁੜੀਆਂ ਨੂੰ ਸਪੋਰਟ ਕਰਨਾ ਚਾਹੀਦਾ। ਬਲਕਿ ਇਹੀ ਨਹੀਂ ਕਿ ਕੁੜੀਆਂ ਨੇ ਕਿਹੜੇ ਕੱਪੜੇ ਪਾਏ ਆ, ਕਿਹੜਾ ਸੂਟ ਪਾਇਆ, ਨਹੀਂ, ਇਹ ਨਹੀਂ ਹੁੰਦਾ, ਕੋਈ ਨਹੀਂ ਦੇਖਦਾ ਗੇਮ, ਬਸ ਗੇਮ 'ਚ ਕੋਈ ਕੱਪੜੇ ਜਾਂ ਕੋਈ ਮਾਇਨੇ ਨਹੀਂ ਰੱਖਦੇ ਉੱਥੇ, ਬਸ ਗੇਮ ਮਾਇਨੇ ਰੱਖਦੀ ਆ। ਬਲਕਿ ਇਹ ਨਾ ਦੇਖ ਕੇ ਕੁੜੀਆਂ ਨੂੰ ਸਪੋਰਟ ਕਰੋ ਵੀ ਕੁੜੀਆਂ ਦੀ ਗੇਮ ਕਿਵੇਂ ਦੀ ਆ, ਕੀ ਇਹ ਕਿੱਥੋਂ ਤੱਕ ਇਹਨਾਂ ਨੂੰ ਪਹੁੰਚਾਉਣਾ, ਕਿਸ ਲੈਵਲ ਤੱਕ ਪਹੁੰਚਾਉਣਾ। ਬਸ ਆਹੀ ਸੋਚ ਪਿੰਡਾਂ ਵਾਲੇ ਨੂੰ ਬਦਲ ਦੇਣ ਪਿੰਡਾਂ ਵਾਲੇ, ਬਸ ਆਹੀ ਸੋਚ ਬਦਲਣੀ ਚਾਹੀਦੀ ਆ ਪਿੰਡਾਂ ਵਾਲਿਆਂ ਨੂੰ। ਬਸ ਇੱਕ ਗੱਲ ਹੈਗੀ ਆ, ਜਿਹੜੇ ਪਿੰਡ ਵਾਲੇ ਕੁੜੀਆਂ ਨੂੰ ਘਰੇ ਦਬਾ ਦਬਾ ਕੇ ਰੱਖਦੇ ਆ, ਸੋਚ ਮਾੜੀ ਰੱਖਦੇ ਆ, ਬਸ ਇਹੀ ਬੇਨਤੀ ਕਰਦੇ ਆ ਕਿ ਕੁੜੀਆਂ ਦੇ ਵੱਲੋਂ ਸੋਚ ਗੰਦੀ ਨਾ ਰੱਖੋ, ਚਾਹੇ ਕੋਈ ਵੀ ਹੋਵੇ, ਬਸ ਆਹੀ ਆ।
ਬਹੁਤ ਵਧੀਆ ਵੀ ਇਹ ਧੀ ਨੇ ਦੱਸਿਆ ਕਿ ਮੁਸ਼ਕਲਾਂ ਦਾ ਸਾਹਮਣਾ ਬਹੁਤ ਜ਼ਿਆਦਾ ਕਰਨਾ ਪੈਂਦਾ, ਪਰ ਕਿਤੇ ਨਾ ਕਿਤੇ ਇਹ ਬਿਲਕੁਲ ਘਰ ਵਾਲਿਆਂ ਦਾ ਵਿਸ਼ਵਾਸ ਹੁੰਦਾ ਅਤੇ ਹੁੰਦੇ ਵੀ ਆ ਲਖਵੀਰ ਸਿੰਘ ਜੀ ਐਵੇਂ ਦੀਆਂ ਕੋਈ ਧੀਆਂ ਤੁਹਾਨੂੰ, ਤੁਸੀਂ ਇੰਨਾ ਟਾਈਮ ਹੋ ਗਿਆ ਤੁਹਾਨੂੰ ਫੀਲਡ 'ਚ ਵਿਚਰਦਿਆਂ ਨੂੰ, ਕਿਤੇ ਬੱਚਾ ਕਈ ਵਾਰੀ ਗਲਤੀ ਵਿੱਚ ਕੋਈ ਗਲਤ ਸਟੈਪ ਚੱਕ ਲੈਂਦਾ, ਪਰ ਕਿਤੇ ਨਾ ਕਿਤੇ ਮਾਂ ਪਿਓ ਜਿਹੜੇ ਉਹ ਸਹਿਮੇ ਵੀ ਹੁੰਦੇ ਆ, ਇਸ ਗੱਲ ਨਾਲ ਵੀ ਸਹਿਮਤ ਹੋਣਾ ਪਊਗਾ। ਪਰ ਜ਼ਿਆਦਾਤਰ ਬੱਚੇ ਜਿਹੜੇ ਆ ਉਹ ਗੇਮ ਵੀ ਲਾਉਂਦੇ ਨੇ, ਖੇਡਦੇ ਵੀ ਨੇ, ਬਹੁਤ ਸੋਹਣਾ ਪ੍ਰਦਰਸ਼ਨ ਕਰਦੇ ਨੇ। ਪਰ ਉਹਨਾਂ ਧੀਆਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਨਾਮ ਬਦਨਾਮ ਕੀਤੇ ਨੇ ਆਪਣੇ ਮਾਂ ਪਿਓ ਦੇ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮਾਂ ਪਿਓ ਤਾਂ ਖੁੱਲ੍ਹੀ ਛੂਟ ਦਿੰਦੇ ਆ, ਬਸ ਕੁੜੀਆਂ ਉਹਦਾ ਗਲਤ ਫਾਇਦਾ ਨਾ ਚੱਕਣ। ਜਿੱਥੇ ਮਰਜ਼ੀ ਜਾ ਸਕਦੀਆਂ ਕੁੜੀਆਂ, ਉਹ ਆਪਦੇ ਸਟੈਂਡ 'ਤੇ, ਕੋਈ ਮੁੰਡਾ ਉਹਨਾਂ ਨੂੰ ਕੁਛ ਨਹੀਂ ਕਹਿ ਸਕਦਾ, ਕੋਈ ਵੀ ਨਹੀਂ ਕਹਿ ਸਕਦਾ, ਮੁੰਡੇ ਦੀ ਗੱਲ ਨਹੀਂ, ਕੋਈ ਵੀ ਬੰਦਾ ਨਹੀਂ ਕਹਿ ਸਕਦਾ ਜੇ ਕੁੜੀਆਂ ਆਪ ਸਹੀ ਨੇ ਤਾਂ। ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ ਗੀ, ਮੁੰਡੇ ਵੀ ਕਈ ਗਲਤ ਹੁੰਦੇ, ਕਈ ਕੁੜੀਆਂ ਵੀ ਗਲਤ ਹੁੰਦੀਆਂ।
ਬਿਲਕੁਲ
ਆਹੀ ਕਹਿਣਾ ਚਾਹੁੰਦੇ, ਜਿਹੜੀਆਂ ਕੁੜੀਆਂ ਗਲਤ ਨੇ ਉਹਨਾਂ ਨੂੰ ਇੱਕ ਹੀ ਆ ਵੀ ਇਹ ਗਲਤ ਕੰਮ ਨਾ ਕਰੋ। ਜੇ ਮਾਂ ਪਿਓ ਛੂਟ ਦਿੰਦੇ ਆ ਤਾਂ ਉਹਨਾਂ ਦਾ ਸਹੀ ਫਾਇਦਾ ਚੱਕੋ ਬਸ। ਜੇ ਇਕੱਲੀਆਂ ਨੂੰ ਭੇਜਦੇ ਆ ਤਾਂ ਅੱਗੇ ਵੀ ਭੇਜਣਗੇ, ਜੇ ਤੁਸੀਂ ਗਲਤ ਸਟੈਪ ਚੱਕ ਕੇ ਘਰੇ ਬਹਿ ਜਾਓਗੇ ਫਿਰ ਤੁਹਾਡਾ ਕੋਈ ਫਾਇਦਾ ਨਹੀਂ, ਕਿਉਂਕਿ ਘਰ ਦੇ ਵੀ ਫਿਰ ਰੋਕ ਲਾਉਣਗੇ। ਬਸ ਆਹੀ ਤਾਂਹੀਓ ਤਾਂ ਕਹਿੰਦੇ ਆ ਵੀ ਪਿੰਡ ਵਾਲੇ ਇੱਕ ਇੱਕ ਦੀ ਗਲਤੀ ਨਾਲ ਵੀ ਸਾਰਿਆਂ ਨੂੰ ਸਜ਼ਾ ਭੁਗਤਣੀ ਪੈਂਦੀ ਆ ਇਸ ਗੱਲ ਦੀ।
ਬਿਲਕੁਲ ਸਹੀ ਗੱਲ ਹੈ। ਹਾਂਜੀ ਦਰਸ਼ਕੋ, ਅਸੀਂ ਇੱਥੇ ਹੁਣ ਗੱਲਬਾਤ ਸਾਰੀ ਸਮਾਪਤ ਕਰਦੇ ਹਾਂ। ਹਾਂਜੀ ਲਖਵੀਰ ਸਿੰਘ ਜੀ, ਜਾਂਦੇ ਹੋਏ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜੇ NRI ਵੀਰ ਇਸ ਵੀਡੀਓ ਨੂੰ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਇਮਾਨ ਟੀਵੀ ਦੇ ਰਾਹੀਂ ਮੈਂ ਦੱਸ ਦੇਵਾਂ ਕਿ ਇਸ ਤੋਂ ਪਹਿਲਾਂ ਤਕਰੀਬਨ 6 ਸਾਲ ਪਹਿਲਾਂ, ਜੇ ਮੈਂ ਬੈਕਗਰਾਉਂਡ ਜਾਵਾਂ, 6 ਸਾਲ ਪਹਿਲਾਂ ਮੈਂ ਰੈਸਟੋਰੈਂਟ ਲਾਈਨ ਦੇ ਵਿੱਚ ਵੀ ਕੰਮ ਕੀਤਾ ਆ ਅਤੇ ਜਿੱਥੇ ਸਾਡਾ ਭਰਾ ਪਿੰਦੀ ਦਿਆਲ ਰੱਤੇ ਵਾਲੀ ਆ, USA ਦੇ ਵਿੱਚ ਆ, ਅਤੇ ਉਹਨਾਂ ਨਾਲੋਂ ਗੋਪੀ ਜਗਰਾਉਂ ਸਾਡਾ ਭਰਾ ਇੱਕ, ਉਹਨਾਂ ਵੀਰਾਂ ਨੇ ਰੱਤੇ ਵਾਲੇ ਦੇ ਵਿੱਚ ਇੱਕ kabaddi ਕੱਪ ਹੋਇਆ ਸੀਗਾ, ਜਿੱਥੇ ਅਮਰੀਕਾ ਤੋਂ ਗੋਰੀਆਂ ਵੀ ਖੇਡਣ ਆਈਆਂ ਸੀਗੀਆਂ ਅਤੇ ਉੱਥੇ ਰਾਜਸਥਾਨ ਦੀ ਟੀਮ ਜਿਹੜੀ ਖੇਡੀ ਸੀਗੀ ਇੰਡੀਆ ਲੈਵਲ ਦੇ ਵਿੱਚ, ਇੰਡੀਆ ਨਾਮ ਤੋਂ, ਉਹਦੇ ਵਿੱਚ ਦਾਸ ਨੂੰ ਇਹ ਮਿਲਿਆ ਸੀ ਕਿ ਉਹਨਾਂ ਬੱਚਿਆਂ ਨੂੰ ਪ੍ਰੈਕਟਿਸ ਕਰਾਉਣ ਦਾ ਮਾਣ ਮਿਲਿਆ ਸੀਗਾ।
ਠੀਕ ਆ,
ਉਹ ਬੱਚਿਆਂ ਨੇ ਉਹਨਾਂ ਦੇ ਵਿਰੁੱਧ ਖੇਡਿਆ, ਬਹੁਤ ਸੋਹਣਾ ਗੇਮ ਖੇਡਿਆ। ਫਿਰ ਪਿੰਦੀ ਭਰਾ ਨੇ, ਗੋਪੀ ਵੀਰ ਉਹਨਾਂ ਨੇ, ਉਹਨਾਂ ਦੀ ਪੂਰੀ ਖੇਡ ਜਗਤ ਨੇ ਮੇਰੇ ਨਾਲ ਗੱਲ ਕੀਤੀ ਕਿ ਆਪਾਂ ਰਾਜਸਥਾਨ ਦੀ ਟੀਮ ਆ ਜਿਹੜੀ, ਇਹਨੂੰ ਇੱਕ ਚੰਗੇ ਲੈਵਲ 'ਤੇ ਲੈ ਕੇ ਜਾਣਾ ਆ ਅਤੇ ਜੇ ਤੁਸੀਂ ਕਰ ਸਕਦੇ ਹੋ ਤਾਂ ਅਸੀਂ ਤੁਹਾਡੇ ਨਾਲ ਤਿਆਰ ਹਾਂ। ਫਿਰ ਮੈਂ ਸ਼ੁਰੂਆਤ ਕੀਤੀ ਆਪਣੇ ਨਗਰ ਦੇ ਵਿੱਚ, 34 ਪੇ ਦੇ ਵਿੱਚ। ਉੱਥੇ ਤਕਰੀਬਨ ਮੇਰੇ ਕੋਲੇ 20 ਤੋਂ 25 ਕੁ ਬੱਚੀਆਂ ਜਿਹੜੀਆਂ ਉੱਥੇ ਰਹਿ ਕੇ ਪ੍ਰੈਕਟਿਸ ਕਰਨ ਲੱਗ ਗਈਆਂ। ਵੀਰ ਹੁਣਾਂ ਨੇ ਸਾਡੇ ਕੋਲੇ ਆਪਣੀ ਹਰ ਪ੍ਰਕਾਰ ਵੱਲੋਂ ਸਾਡੀ ਹੈਲਪ ਕੀਤੀ ਗਈ। ਅਤੇ ਉਸ ਤੋਂ ਬਾਅਦ ਵਿੱਚ ਹੌਲੀ ਹੌਲੀ ਮੇਰੇ ਅੰਦਰ ਵੀ ਇਹ ਚਟਕ ਲੱਗ ਗਈ, ਮੇਰੇ ਦਿਲ ਤੋਂ ਹੀ ਇਹ ਆਵਾਜ਼ ਆ ਗਈ ਕਿ ਕਿਉਂ ਨਾ ਚੱਲ ਯਾਰ, ਜੇ ਭਰਾ ਹੰਭਲਾ ਮਾਰਦੇ ਆ, ਸਹਿਯੋਗ ਕਰਦੇ ਆ, ਅਤੇ ਆਪਾਂ ਵੀ ਇਸ ਚੀਜ਼ ਨੂੰ ਅੱਗੇ ਲੈ ਕੇ ਜਾਈਏ। ਫਿਰ ਮੈਂ ਲਗਾਤਾਰ ਹੀ ਇੱਧਰਲੇ ਪਾਸੇ ਜੁੜ ਗਿਆ। ਫਿਰ ਇਹੀ ਲਾਈਨ ਫੜ ਲਈ ਵੀ ਕੋਈ ਚੱਕਰ ਨਹੀਂ ਗਾ, ਘਰ 'ਤੇ ਚੱਲਦਾ ਹੀ ਆ, ਅਤੇ ਜੇ ਭਗਤ ਸਿੰਘ ਫਾਂਸੀ ਨਾ ਚੜ੍ਹਦਾ ਤਾਂ ਉਹਨੂੰ ਕਿਹਨੇ ਯਾਦ ਕਰਨਾ ਸੀਗਾ, ਅਤੇ ਕਿਸੇ ਨੂੰ ਤਾਂ ਅੱਗੇ ਆਉਣਾ ਹੀ ਪੈਣਾ ਆ। ਤਾਂ ਕਰਕੇ ਫਿਰ ਇਹ ਥੋੜ੍ਹਾ ਜਿਹਾ ਹੰਭਲਾ ਮਾਰਿਆ। ਘਰਦਿਆਂ ਦਾ ਵੀ ਪੂਰੀ ਮੇਰੇ ਵਿੱਚ ਸਹਿਯੋਗ ਰਹਿੰਦਾ ਆ ਹਮੇਸ਼ਾ। ਮੈਂ ਕੁਝ ਵੀ, ਚਾਹੇ ਉਹ ਮੈਂ ਥੋੜ੍ਹੀ ਕਮਾਈ ਕਰਾਂ ਚਾਹੇ ਜ਼ਿਆਦਾ ਕਰਾਂ, ਉਹ ਮੇਰਾ ਸਹਿਯੋਗ ਦਿੰਦੇ ਆ, ਕਿਉਂਕਿ ਉਹਨਾਂ ਨੂੰ ਇਹ ਹੈ ਕਿ ਚੱਲ ਜੇ ਕੋਈ ਬੱਚਾ ਇੱਕ ਚੰਗੇ ਰਸਤੇ 'ਤੇ ਚੱਲ ਜੂਗਾ ਤਾਂ ਬਹੁਤ ਵੱਡੀ ਗੱਲ ਆ। ਅਤੇ ਇੱਕ ਵਾਰ ਫਿਰ ਮੈਂ Imaan TV ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਕੀਮਤੀ ਸਮਾਂ ਸਾਡੇ ਕੋਲ ਕੱਢਿਆ ਅਤੇ ਆਪਣੇ ਸਮੇਂ 'ਚੋਂ ਸਮਾਂ ਦੇ ਕੇ ਸਾਡੇ ਕੋਲ ਪਹੁੰਚੇ ਆ। ਬੇਨਤੀ ਇਹੀ ਆ ਨੌਜਵਾਨ ਵੀਰਾਂ ਨੂੰ ਵੀ ਅੱਜ ਸਾਨੂੰ ਲੋੜ ਆ ਹਰ ਪਿੰਡਾਂ ਦੇ ਵਿੱਚ, ਅਸੀਂ ਜਿਸ ਤਰੀਕੇ ਨਾਲ ਬੱਚਿਆਂ ਨੂੰ ਗਾਈਡ ਕਰ ਰਹੇ ਹਾਂ, ਇੱਥੋਂ ਹੀ ਨਹੀਂ ਹਰ ਪਿੰਡ ਦੇ ਵਿੱਚ ਨੌਜਵਾਨ ਜਿੱਥੇ ਬੱਚੀਆਂ ਆ ਚਾਹੇ ਬੱਚੇ ਆ, ਉਹਨਾਂ ਨੂੰ ਖੇਡਾਂ ਨਾਲ ਜੋੜਿਆ ਜਾਵੇ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ, ਮੋਬਾਇਲ ਫੋਨਾਂ ਤੋਂ ਦੂਰ ਕੀਤਾ ਜਾਵੇ, ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ। ਹਰ ਪਿੰਡ ਦੇ ਵਿੱਚ ਹਰ ਸਰਪੰਚ ਦਾ ਵੀ ਹੱਕ ਬਣਦਾ ਆ ਵੀ ਮੇਰੀ ਪੰਚਾਇਤ ਦੇ ਨੌਜਵਾਨ ਆ, ਮੈਂ ਉਹਨਾਂ ਵੱਲ ਦੇਖਾਂ ਵੀ ਉਹ ਅੱਜ ਕਿਹੜੇ ਲੈਵਲ 'ਤੇ ਆ ਅਤੇ ਉਹਨਾਂ ਨੂੰ ਕਿੱਥੇ ਲੈ ਕੇ ਜਾਣਾ ਚਾਹੁੰਦਾ ਆ। ਅਤੇ ਬਹੁਤ ਧੰਨਵਾਦ ਆ ਸਾਰੇ ਭਰਾਵਾਂ ਦਾ। NRI ਵੀਰਾਂ ਨੂੰ ਬੇਨਤੀ ਆ ਮੇਰੀ ਵਾਰ-ਵਾਰ ਕਿ ਪਲੀਜ਼ ਜਿਹੜੇ ਮੇਰੇ ਇਲਾਕੇ ਦੇ ਜਾਂ ਕੋਈ ਵੀ NRI ਭਰਾ, ਚਾਹੇ ਉਹ ਰਾਜਸਥਾਨ, ਪੰਜਾਬ, ਹਰਿਆਣਾ ਡਿਸਟ੍ਰਿਕਟ ਕਿੱਥੋਂ ਵੀ ਆ, ਜੇ ਤੁਸੀਂ ਸਾਡੀ ਆਵਾਜ਼ ਸੁਣ ਰਹੇ ਹੋ ਤਾਂ ਪਲੀਜ਼ ਸਾਡੇ ਰਾਜਸਥਾਨ ਦੀਆਂ ਬੱਚਿਆਂ ਨੂੰ ਇੱਕ ਵਾਰੀ ਤੁਸੀਂ ਇਸ kabaddi ਦੇ ਖੇਤਰ 'ਚ ਅੱਗੇ ਲੈ ਕੇ ਜਾਣ ਲਈ ਸਾਡਾ ਥੋੜ੍ਹਾ ਜਿਹਾ ਹੱਥ ਫੜੋ। ਇਹ ਮੇਰੀ ਬੇਨਤੀ ਹੈ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ Imaan TV ਦਾ ਜੀ।
ਦਰਸ਼ਕੋ, ਬਹੁਤ ਸੋਹਣੇ ਤਰੀਕੇ ਦੇ ਨਾਲ ਇਹਨਾਂ ਨੇ ਜੋ ਅਕੈਡਮੀ ਚਲਾ ਰਹੇ ਨੇ। ਸੋ ਸਾਰਿਆਂ ਦਾ ਬੜਾ ਧੰਨਵਾਦ, ਸਹਿਯੋਗ। ਆ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਛੋਟੇ ਛੋਟੇ, ਉਧਰ ਕੈਮਰਾਮੈਨ ਨੂੰ ਕਹਿੰਦਾ ਕੈਮਰਾ ਘੁਮਾਇਓ ਉਧਰ। ਆਹ ਦੇਖੋ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ, ਆਹ ਦੇਖੋ ਤੁਸੀਂ kabaddi ਇਹ ਖੇਡ ਰਹੇ ਨੇ। ਆਹ ਬੱਚੇ ਆ, ਉਹ ਛੋਟੇ ਛੋਟੇ ਬੱਚੇ ਨੇ। ਇਹਨਾਂ ਦਾ ਕਹਿਣਾ ਹੈ ਕਿ ਇੱਥੇ ਹੋਰ ਵੀ ਬੱਚੇ ਨੇ ਜੋ ਆਏ ਨੇ ਅੱਜ। ਸੋ ਸਾਰਿਆਂ ਦਾ ਧੰਨਵਾਦ, ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Imaan TV। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।